ਓਹੋ, ਆ ਪੱਤੀ ਇੰਨੀ ਠੋਕੀ ਇਹਦੇ ਚ ਹੈ ਆ, ਕਿਵੇਂ ਦੇਖ ਲੈ ਬਾਸਨਾ ਚੜੀ ਜਾਂਦੀ ਐ। ਮੈਨੂੰ ਤਾਂ ਬਾਸਨਾ ਨਾਲ ਹੀ ਪਤਾ ਲੱਗ ਜਾਂਦਾ ਵੀ ਮਿੱਠਾ ਜ਼ਿਆਦੇ ਪਾਇਆ ਤੂੰ ਇਹਦੇ ਚ। ਨਾਲੇ ਤੈਨੂੰ ਚੰਗਾ ਭਲਾ ਪਤਾ ਹੈ ਵੀ ਮੈਨੂੰ ਸ਼ੂਗਰ ਹੈ।
ਮੰਮੀ, ਮੈਂ ਇੰਨਾ ਮਿੱਠਾ ਤਾਂ ਪਾਇਆ ਹੀ ਨਹੀਂ, ਮੈਂ ਤਾਂ ਥੋੜਾ ਪਾਇਆ ਹਿਸਾਬ ਨਾਲ।
ਨਹੀਂ ਪਾਇਆ ਕਿਉਂ ਨਹੀਂ, ਮੈਂ ਰੋਜ਼ ਤਾਂ ਪੀਨੀ ਆ। ਬੁੱਲ ਮਿੱਠੇ ਮਿੱਠੇ ਹੋ ਜਾਂਦੇ ਆ, ਜੀਭ ਤੇ ਜੰਮ ਜਾਂਦੀ ਐ ਖੰਡ। ਤੈਨੂੰ ਰੋਜ਼ ਕਹਿੰਦੀ ਆ, ਗੜਾਣਾ ਕਰ ਦਿੰਦੀ ਐ ਜਿਵੇਂ ਅੰਦਰੋਂ ਜੇਰ ਕੱਢਣੀ ਹੁੰਦੀ ਐ।
ਚਲੋ ਕੋਈ ਨਾ, ਤੁਹਾਨੂੰ ਫਿੱਕੀ ਬਣਾ ਦਿੰਦੀ ਆ।
ਫਿੱਕੀ ਬਣਾ ਦਿੰਨੀ ਆ ਨਾਲੇ ਹੋਰ ਕਹੇ ਤੋਂ ਬਣਾਉਂਦੀ ਐ, ਉਹ ਨਹੀਂ ਬਣਾਉਂਦੀ ਵੀ ਉਹਦੀ ਅੱਡ ਚਾਹ ਵਾਲਦਾ ਮੈਂ ਥੋੜੀ ਜੀ।
ਚਲ ਮੰਮੀ, ਮੈਂ ਅੱਡ ਬਣਾ ਦਿੰਦੀ ਹਾਂ, ਕੋਈ ਗੱਲ ਨਹੀਂ। ਮੈਂ ਦੋ ਕੁ ਗਲਾਸ ਧੋ ਲਾਂ, ਤੁਸੀਂ ਖੜੇ ਹੋ ਮੜਿਆ, ਚਾਹ ਨਾ ਨਿਕਲ ਜੇ।
ਆਹੋ, ਮੈਨੂੰ ਲਾ ਜਾ ਇੱਥੇ ਨੌਕਰ, ਚਾਹ ਨਾ ਨਿਕਲ ਜੇ। ਕਿੱਥੇ ਦੁਖੀ ਕੀਤਾ ਇਹਨੇ ਮੇਰਾ ਤਾਂ ਨਾ ਜੀ ਅੱਕਿਆ ਪਿਆ ਇਸ ਘਰ ਤੋਂ। ਜੇ ਕਹਿਨੀ ਆ ਤਾਂ ਹਜੇ ਮੂਹਰੇ ਬੋਲਦੀ ਆ। ਮੈਂ ਕੀ ਕਰਾਂ ਇਹਦਾ? ਕੋਈ ਨਾ, ਲਾਇਆ ਤਾਂ ਹੈਗਾ ਸੀਗਾ ਮੁੰਡੇ ਨੂੰ ਫੋਨ, ਜਾਊਂ ਮੈਂ ਚੰਡੀਗੜ੍ਹ ਹੀ ਜਾਊਂ ਸਿੱਧੀ, ਉਹਨਾਂ ਨੂੰ ਭੇਜੂ ਇੱਥੇ, ਉਹ ਕੱਢਣਗੇ ਇਹਨੂੰ। ਨਾਲੇ ਜਿੰਨਾ ਚਿਰ ਹੁਣ ਇਹ ਨਹੀਂ ਨਾ ਨਿਕਲਦੀ ਇੱਥੋਂ ਤੇ ਓਨਾ ਚਿਰ ਮੈਂ ਇਸ ਘਰ 'ਚ ਪੈਰ ਨਹੀਂ ਪਾਉਂਦੀ। ਹੁਣ ਅੱਜ ਹੀ ਜਾਨੀ ਆ ਮੈਂ ਬਸ। ਹਾਂ, ਬਸ ਰਹਿਣ ਦੇ ਦੀ ਚਾਹਾਂ ਚੂਹਾਂ ਪੀਣ ਨੂੰ। ਕੀ ਕਰਨੀਆਂ ਨੇ ਮੇਰੀਆਂ ਚਾਹਾਂ ਪੀ ਕੇ? ਇਹਨੇ ਤਾਂ ਮੈਨੂੰ ਸ਼ੂਗਰ ਕਰ ਕਰਕੇ ਇੱਥੇ ਹੀ ਮਾਰ ਦੇਣਾਗਾ। ਉਹ ਤਾਂ ਹਜੇ ਘੁੱਟ ਚਾਹ ਦੀ ਬਣਾ ਕੇ ਦੇ ਹੀ ਦਿੰਦੀ ਹੈ ਮੈਨੂੰ ਅੱਡ, ਖਿਆਲ ਰੱਖਦੀ ਹੈ ਨਾਲੇ ਮੇਰਾ। ਇਹਨੇ ਤਾਂ ਟਾਈਮ ਤੇ ਨਾ ਮੈਨੂੰ ਰੋਟੀ ਦੇਣੀ ਹੈ, ਨਾ ਮੈਨੂੰ ਇਹਨੇ ਚਾਹ ਦੇਣੀ ਹੈ। ਕਦੇ ਨਹਾਉਣ ਨੂੰ ਪਾਣੀ ਨਹੀਂ ਗਰਮ ਲਾਇਆ। ਕੱਪੜੇ ਲੀੜੇ ਹੁੰਦੇ ਨੇ, ਉਹ ਪਤਾ ਨਹੀਂ 2-3 ਦਿਨ ਪਏ ਰਹਿੰਦੇ ਨੇ ਉੱਥੇ, ਹਾਰ ਕੇ ਆਪ ਧੋਨੀ ਹੈ। ਮੈਂ ਕੀ ਕਰਾਂ ਇਹਦਾ? ਟਿਉਂਗਰਾ ਜਾਗਾ, ਉਹ ਨਹੀਂ ਕੁਛ ਕਹਿੰਦਾ ਇਹਨੂੰ, ਇਹਦੇ ਮਗਰ ਲੱਗਿਆ ਹੋਇਆ। ਮਾਂ ਦੀ ਗੱਲ ਤਾਂ ਸੁਣਦਾ ਹੀ ਨਹੀਂ, ਜਿਹਨੇ ਜੰਮ ਕੇ ਪਾਲ ਕੇ ਐਡਾ ਕੀਤਾਗਾ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਕੰਜਰਾਂ ਨੂੰ। ਆਏ ਹਾਏ, ਕੀ ਕਰਾਂ, ਚੱਕਰ ਆਈ ਜਾਂਦੇ ਨੇ।
ਬੇਬੇ।
ਹਾਏ।
ਬੇਬੇ, ਕੀ ਹੋਇਆ?
ਹਾਂ।
ਕੀ ਹੋਇਆ?
ਬੇ ਕੀ ਦੱਸਾਂ ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆਂ। ਮੈਨੂੰ ਤਾਂ ਚੱਕਰ ਆਈ ਜਾਂਦੇ ਨੇ, ਦਿਮਾਗ ਤੇ ਟੈਨਸ਼ਨ ਪਈ ਰਹੀ ਹੈਗੀ।
ਉਹ ਬੇਬੇ, ਤੈਨੂੰ ਕਿੰਨੇ ਵਾਰ ਕਿਹਾਗਾ ਧੁੱਪੇ ਨਾ ਖੜਿਆ ਕਰ ਇੱਥੇ।
ਹਾਏ
ਤੂੰ ਇੱਥੇ ਆ ਕੇ ਆਏ ਵਾਰ ਧੁੱਪੇ ਖੜ ਜਾਨੀ ਹੈਗੀ, ਤੈਨੂੰ ਚੱਕਰ ਹੀ ਆਉਣਗੇ।
ਬੇ ਮੈਂ ਕੀ ਕਰਾਂ, ਉਹ ਤਾਂ ਅੰਦਰ ਵੜ ਕੇ ਮੌਜ ਨਾਲ ਏਸੀ 'ਚ ਪੈ ਜਾਂਦੀ ਆ। ਆ ਕੱਪੜੇ ਆ ਦੇਖ ਲਾ, ਆ ਬੱਠਲ ਭਰਿਆ ਪਿਆਗਾ, ਕੀ ਕਰਾਂ ਮੈਂ ਦੱਸ?
ਉਹ ਕੋਈ ਨਾ ਬੇਬੇ, ਚਾਹੇ ਸਵੇਰੇ ਧੋਵੇ ਚਾਹੇ ਉਹ ਸ਼ਾਮ ਨੂੰ ਧੋਵੇ, ਧੋਂਦੀ ਤਾਂ ਹੈਗੀ ਆ ਤੇਰੇ ਕਹਿਣ ਤੇ।
ਬੇ ਧੋਂਦੀ ਤਾਂ ਹੈਗੀ ਆ, ਬੇਟਾਈਮਾ ਕੰਮ ਕਰਦੀ ਆ। ਮੈਨੂੰ ਪਸੰਦ ਨਹੀਂ ਇਹੋ ਜਿਹਾ ਕੰਮ। ਮੈਂ ਤਾਂ ਜਦੋਂ ਕੰਮ ਪਿਆ ਹੁੰਦਾ, ਮੈਨੂੰ ਤਾਂ ਐ ਹੁੰਦਾ ਵੀ ਮੈਂ ਪਹਿਲਾਂ ਨਿਮੇੜਦਾ। ਮੈਨੂੰ ਤਾਂ ਚੀਹ ਚੜਦੀ ਆ, ਮੇਰੇ ਤਾਂ ਕੰਮ ਕੀਤੇ ਹੋਏ ਨੇ।
ਕੀ ਚੜਦੀ ਆ। ਚੱਲ ਆਇਆ ਬੇਬੇ, ਅੰਦਰ ਬਾਗ ਚੱਲ, ਇੱਥੇ ਗਰਮੀ 'ਚ ਨਾ ਬੈਠ ਨਾਲੇ।
ਹਾਏ ਬੇ ਬਸ ਪੁੱਤ, ਮੈਂ ਬੈਠੀ ਆ, ਤੂੰ ਇੱਥੇ ਹੀ ਕਰ ਲੈ ਮੇਰੇ ਨਾਲ ਜਿਹੜੀ ਗੱਲ ਕਰਨੀ ਆ।
ਮੈਂ ਤਾਂ ਬੇਬੇ ਦੇਖ ਕੋਈ ਗੱਲ ਨਹੀਂ ਕਰਨੀ ਹੈਗੀ ਹਨਾ, ਮੈਂ ਤਾਂ ਤੁਹਾਨੂੰ ਐਂ ਕਹਿਣਾ ਦੋਨੇ ਜਾਣੀਆਂ ਨੂੰ ਵੀ ਆਪਦੀ ਬਣਾ ਕੇ ਰੱਖੋ। ਨਾਲੇ ਪਤਾ ਨਹੀਂ ਬਾਪੂ ਨੂੰ ਕੀ ਪੜਤ ਪੜਾ ਰੱਖੀ ਹੈਗੀ, ਉਹ ਨਹੀਂ ਚੱਜਣਾ ਬੋਲਦਾ ਹੈਗਾ। ਉਹ ਤੀਜੇ ਦਿਨ ਹੁਣ ਰਿਸ਼ਤੇਦਾਰੀ 'ਚ ਮੂੰਹ ਚੱਕ ਲੈਂਦਾ। ਮੈਨੂੰ ਕਹਿੰਦਾ ਮੈਂ ਇੱਥੇ ਭੂਆ ਕੋਲ ਜਾਣਾ, ਕਹਿੰਦਾ ਤੇਰੀ ਸਹਾਰਨ ਵਾਲੀ ਕੋਈ। ਮੈਂ ਕੀ ਕਰਨ ਜਾਏਗਾ ਉੱਥੇ? ਕਹਿੰਦਾ ਲੈ ਮੇਰਾ ਦਿਲ ਨਹੀਂ ਲੱਗਦਾ ਹੈਗਾ, ਉਹਨਾਂ ਨੇ ਚਾਰ ਪਾਉਣਾ, ਮੈਂ 15 16 ਦਿਨ ਆਉਂਦਾ ਨਹੀਂ ਹੈਗਾ। ਮੈਂ ਕਿਹਾ ਤੂੰ ਤਾਂ ਰਿਸ਼ਤੇਦਾਰਾਂ ਦੇ ਕੰਮਾਂ ਜੋਗਰ ਹੀ ਰਹਿ ਗਿਆ।
ਬੇ ਚਾਰ ਉਹ ਆਪੇ ਹੀ ਕਰੂਗਾ ਰਿਸ਼ਤੇਦਾਰਾਂ ਦੇ ਕੰਮ ਤਾਂ, ਜਦੋਂ ਤੁਹਾਡੇ ਤੋਂ ਤਾਂ ਕੰਮ ਲੈਤਾ ਨਹੀਂ ਆਂਦਾ ਕੋਈ, ਆਪਦੇ ਘਰੇ ਤਾਂ ਤੂੰ ਰਿਹਾ ਨਹੀਂ ਆਂਦਾ। ਜਦੋਂ ਭੱਜ ਭੱਜ ਪੈਨੇ ਹੋਗੇ, ਤੂੰ ਨਹੀਂ ਸਿੱਧੇ ਮੂੰਹ ਗੱਲ ਕਰਦਾ ਉਹਦੇ ਨਾਲ, 4 ਮਿੰਟ ਬੈਠ ਕੇ ਪਿਓ ਨਾਲ ਗੱਲ ਕਰੇ ਆਥਣੇ, ਤੂੰ ਤਾਂ ਰੰਨ ਕੋਲੇ ਬਹਿ ਜਾਨਾ ਹੈ। ਦੱਸ ਮੈਨੂੰ, ਉਹ ਤਾਂ ਚਾਰੇ ਚੱਕ ਕੇ ਪੈ ਜਾਂਦੇ ਜੇ ਕੋਈ ਗੱਲ ਕਹਿ ਦਿੰਦੇ ਆ। ਮੈਨੂੰ ਦੇਖ ਲੈ, ਚਾਹ ਬਣਾ ਕੇ ਕਹਿੰਦੇ ਆ, ਗੜਾਣਾ ਬਣਾ ਦਿੰਦੀ ਆ ਚਾਹ ਦਾ, ਰੋਜ਼ ਕਹਿਨੀ ਆ, ਨਾਲੇ ਮੈਂ ਜਮਾ ਨਹੀਂ ਸੁਣਦੀ। ਮੈਂ ਤਾਂ ਵੱਡੇ ਕੋਲੇ ਜਾਊਂ।
ਲੈ, ਵੱਡੇ ਕੋਲੇ ਬੇਬੇ, ਐਵੇਂ ਨਾ ਨਿੱਕੀ ਨਿੱਕੀ ਗੱਲਾਂ ਦਾ ਪਹਾੜ ਨਹੀਂ ਬਣਾਈਦਾ ਹੁੰਦਾ। ਹੁਣ ਸਨੀ ਕੋਲ ਕੀ ਕਰਨ ਜਾਣਾ ਤੂੰ ਉੱਥੇ?
ਕਿਉਂ, ਕੀ ਕਰਨ ਜਾਣਾ? ਮੇਰਾ ਪੁੱਤ ਆ ਉਹ।
ਉਹ ਪੁੱਤ ਤਾਂ ਹੈਗਾ ਬੇਬੇ, ਮੈਂ ਕਿਹੜਾ ਕਹਿੰਦਾ ਨਹੀਂ ਹੈਗਾ।
ਹਾਂ
ਉਹ ਦੋਨੇ ਜੀ ਆਪਦੇ ਵਿਚਾਰੇ ਚੰਡੀਗੜ੍ਹ ਸੁਖੀ ਨੇ, ਉਹਨਾਂ ਨੂੰ ਰਹਿਣ ਦੇ ਉੱਥੇ। ਉੱਥੇ ਜਾ ਕੇ ਐਵੇਂ ਕਲੇਸ਼ ਪਵਾਏਂਗੀ। ਆਹ ਨਿੱਕੀ ਜੀ ਗੱਲ ਉਹਨਾਂ ਨੂੰ ਦੱਸਣ ਦੀ ਕੀ ਲੋੜ ਆ? ਚੱਲ ਜੇ ਉਹਨੇ ਮੇਰੇ ਤੇ ਇਲਜ਼ਾਮ ਲਾ ਵੀ ਦਿੱਤਾ, ਉਹਨੇ ਮਾਫੀ ਵੀ ਮੰਗ ਲਈ, ਨਾਲੇ ਸਾਰੇ ਆਂਢ ਗੁਆਂਢ 'ਚ ਤੂੰ ਗੱਲਾਂ ਬਣਾਤੀਆਂ, ਤੈਨੂੰ ਕੀ ਲੋੜ ਪੈਂਦੀ ਸੀ ਦੱਸਣ ਦੀ ਬੁੜੀ?
ਵੇ ਮੈਂ ਗੱਲਾਂ ਕੀ ਬਣਾਉਣੀ ਆ, ਮੈਂ ਤਾਂ ਆਪਦਾ ਢਿੱਡ ਫਰੋਲਣ ਜਾਨੀ ਆ, ਮੇਰੇ ਤਾਂ ਪਿੰਨੇ ਵੱਜ ਜਾਂਦੇ ਨੇ।
ਤੇ ਤੈਨੂੰ ਪਤਾ ਜਦੋਂ ਬੁੜੀਆਂ ਦੇ ਗੱਲਾਂ ਨਹੀਂ ਪਚਦੀਆਂ ਹੁੰਦੀਆਂ, ਤੂੰ ਐਂ ਕਮ ਸੇ ਤੂੰ ਤਾਂ ਬੁੜੀਆਂ ਕੋਲ ਗੱਲਾਂ ਕਰਦੀ ਵੀ ਮੇਰੇ ਮੁੰਡੇ ਤੇ ਮੇਰੀ ਨੂੰਹ ਨੇ ਇਲਜ਼ਾਮ ਲਾਤਾ, ਤੇ ਉਹਨਾਂ ਨੇ ਸੱਚ ਸਮਝ ਕੇ ਗੱਲਾਂ ਕਰਤੀਆਂ ਵੀ ਇਹਨਾਂ ਦਾ ਮੁੰਡਾ ਤਾਂ ਹੋਟਲਾਂ 'ਚ ਜਾਂਦਾ, ਹੁਣ ਨਹੀਂ ਇਹਦੀ ਨੂੰਹ, ਇਹਨਾਂ ਦੀ ਨੂੰਹ ਰਹਿੰਦੀ ਹੈਗੀ, ਉਹ ਤਾਂ ਜਾਊਗੀ।
ਵੇ ਤਾਂ ਹੀ ਤਾਂ ਮੇਰਾ ਢਿੱਡ ਔਖਾ ਹੋਇਆ ਪਿਆ ਵੀ ਜਦੋਂ ਤੇਰੇ ਤੇ ਦੂਸ਼ਣ ਲਾਉਣੇ ਸੀ, ਦਾਗ ਲਾਉਣੇ ਸੀ, ਉਦੋਂ ਤਾਂ ਲਾਏ ਨਹੀਂ ਕਿਸੇ ਨੇ, ਆ ਵਿਆਹ ਤੋਂ ਬਾਅਦ ਤੇਰੇ ਤੇ ਦਾਗ ਲੱਗਣ ਲੱਗ ਗਏ।
ਦੇਖ ਬੇਬੇ, ਮੇਰੇ ਕੋਲ ਤਾਂ ਬੇਬੇ ਗੱਲ ਸਿੱਧੀ ਸਪਸ਼ਟ ਆ, ਠੀਕ ਆ?
ਇਹਨੇ ਕਲੈਣੀ ਨੇ ਪਤਾ ਨਹੀਂ ਕੀ ਕੁਛ ਕਹਿਤਾ।
ਜਿਹੜਾ ਤੂੰ ਆਹ ਵਿਆਹਾਂ ਬੂਹਾਂ ਦੇ ਢੋਂਗ ਕਰਦੀ ਨਾ, ਆਹ ਵੀ ਐਂ ਤੂੰ ਜੇ ਰੁੱਸ ਰੱਸ ਕੇ ਬਹਿ ਜਾਏਂਗੀ, ਮੈਂ ਉਹ ਦੂਜੇ ਵਿਆਹ ਲਈ ਰਾਜੀ ਹੋ ਜਾਊਂਗਾ, ਮੈਂ ਨਹੀਂ ਇਹ ਕੰਮਾਂ ਲਈ ਰਾਜੀ ਹੈਗਾ।
ਆਹੋ, ਤੂੰ ਨਹੀਂ ਰਾਜੀ ਹੈਗਾ, ਕਿੰਨੇ ਵਾਰੀ ਕਿਹਾ ਹੈਗਾ ਵੀ ਇਹਨੂੰ ਤਲਾਕ ਦੇ ਦੇ ਪਰੇ, ਨਹੀਂ ਚੰਗੀ ਲੱਗਦੀ ਮੈਨੂੰ, ਬਥੇਰੀਆਂ ਕੁੜੀਆਂ ਦੇ ਰਿਸ਼ਤੇ ਹੁੰਦੇ ਨੇ। ਉਹ ਤੇਰੀ ਚਾਚੀ ਕਹਿੰਦੀ ਸੀ ਮੈਂ ਕਰਾ ਦੂੰਗੀ, ਜਮਾ ਨਹੀਂ ਆਖੇ ਲੱਗਦਾ ਤੂੰ। ਨਾਲੇ ਇਹਦੇ ਨਾਲੋਂ ਬਥੇਰੀ ਸੋਹਣੀ ਆ, ਵੱਧ ਸੋਹਣੀ, ਨਾਲੇ ਕੰਮ ਕਰਦੀ ਆ ਸਾਰਾ।
ਕੋਈ ਗੱਲ ਨਹੀਂ ਬੇਬੇ, ਮੈਨੂੰ ਸੋਹਣੀ ਤੇ ਸਾਣੀ ਦਾ ਲੋੜ ਨਹੀਂ ਹੈਗਾ। ਨਾਲੇ ਜਿੰਨੇ ਕੁ ਜੋਗੀ ਨਾ ਕੰਮ ਕਰੀ ਜਾਂਦੀ ਹੈ ਨਾਲੇ ਇੱਥੇ
ਵੇ ਤੂੰ ਸੋਹਣ ਨੂੰ ਹੀ ਦੇਖੀ ਆ ਇਹ, ਬਸ ਕੱਲਾ ਰੰਗ ਦੇਖ ਲਿਆ ਇਹਦਾ, ਤੂੰ ਰੰਗ ਨੂੰ ਚੱਟ ਲਿਆ ਕਰ ਹੁਣ ਤੂੰ, ਕੰਮ ਦੀ ਤਾਂ ਤੈਨੂੰ ਹੈ ਹੀ ਨਹੀਂ।
ਬੇਬੇ ਹੁਣ ਤੂੰ ਇੱਥੇ ਲੜਨਾ ਮੇਰੇ ਨਾਲ ਕਿ ਗਰਮੀ 'ਚ ਬੈਠਣਾ ਇੱਥੇ? ਤੂੰ ਅੰਦਰ ਚੱਲ, ਆ ਜਾ ਚਲੀਏ,
ਚੱਲ ਚੱਲਦੀ ਆ, ਮੈਂ ਤਾਂ ਜਾਊਂਗੀ, ਮੈਂ ਤਾਂ ਕਰਤਾ ਫੋਨ ਸਨੀ ਨੂੰ।
ਆ ਜਾ।
ਹਾਂ, ਪੁੱਠੀਆਂ ਪੜ੍ਹਤਾ ਨਾ ਪੜਿਆ ਕਰਨ ਵਾਲੇ ਹੋਰ।
ਸਾਰਾ ਦਿਨ ਪੁੱਠੀਆਂ ਪੜਤਾ ਨਾ ਪੜਿਆ ਕਰ। ਆ ਜਾ ਆ ਜਾ ਹੁਣ,
ਹਾਏ ਹਾਏ
ਦੂਜੀ ਵਾਰ ਕੜਾਹੀ ਚੜਾਉਣ ਨੂੰ ਫਿਰਦੀ ਆ ਵਿਆਹ ਦੀ।
ਹਾਏ ਵੇ ਹੁਣ ਤਾਂ ਮਰੀ ਦੀਆਂ ਜਲੇਬੀਆਂ ਪਕਾਉਂਗੇ।
ਕੀ ਹੋ ਰਹੀ ਤੇ
ਕੁਛ ਨਹੀਂ,
ਕੀ ਦੇਖ ਰਹੀ ਹੈ ਮੇਰੇ ਫੋਨ 'ਚ?
ਕੁਛ ਨਹੀਂ, ਮੈਂ ਤਾਂ ਉਹ ਬਸ ਸੁਣ ਰਹੀ ਸੀ ਕੁਛ,
ਕੀ ਸੁਣ ਰਹੀ ਸੀਗੀ?
ਸੁਣ ਰਹੀ ਸੀ ਕੁਛ।
ਇਹ 'ਚ ਨਾ ਕੰਮ ਦੀ ਚੀਜ਼ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਹੈਗੀ, ਠੀਕ ਆ? ਤੇ ਨਾਲੇ ਜਿਹੜੀ ਤੇਰੇ ਸ਼ੱਕ ਦੀ ਸੂਈ ਹੈ ਨਾ, ਥੋੜੀ ਉਹਨੂੰ ਥੱਲੇ ਕਰ ਲਿਆ ਕਰ। ਬੇਬੇ ਨਾ ਸਹੀ ਕਹਿੰਦੀ ਹੈਗੀ।
ਕੀ ਕਹਿੰਦੀ ਹੈ ਬੇਬੇ? ਮੈਂ ਸ਼ੱਕ 'ਚ ਨਹੀਂ ਫੋਨ ਚੱਕਿਆ, ਮੈਂ ਦੇਖ ਰਹੀ ਸੀਗੀ।
ਹੋਰ ਜਦੋਂ ਤੈਨੂੰ ਪਤਾ, ਤੂੰ ਪਹਿਲਾਂ ਵੀ ਉਦੋਂ ਗੱਲ ਕੀਤੀ ਹੈਗੀ, ਤੂੰ ਕਹਿੰਦੀ ਸੀ ਵੀ ਨੰਬਰ ਸਹੀ ਹੈਗਾ, ਨਾਲੇ ਬਾਅਦ ਦੇ ਵਿੱਚ ਗੱਲ ਨਿਕਲੀ ਨਾ ਉਹੀ ਸਹੀ ਜਮਾ।
ਤੇ ਹੁਣ ਕਿਹੜਾ ਮੈਂ ਸ਼ੱਕ ਕੀਤਾ ਏ?
ਆਹ ਫੋਨ ਚੈੱਕ ਕੀ ਹੋ ਰਿਹਾ ਹੈਗਾ? ਇਹ
ਫੋਨ ਚੈੱਕ ਥੋੜਾ ਕੀਤਾ ਏ, ਉਹ ਤਾਂ ਇਹਦੇ ਵਿੱਚ ਫਜ਼ੂਲ ਜਿਹੇ Song ਸੀ, ਮੈਂ ਕਿਹਾ ਚਲੋ ਉਹਨਾਂ ਦੇ ਕੀ ਤੁਹਾਨੂੰ ਲੋੜ ਆ ਵੀ ਕੱਟ ਦਿੰਨੀ ਆ।
ਫਜ਼ੂਲ Song ਦੀ ਗੱਲ ਨਹੀਂ ਹੈਗੀ। ਤੂੰ ਨਾ ਮੈਥੋਂ ਲੁਕੋਇਆ ਨਾ ਕਰ, ਜਿਹੜੀ ਵੀ ਗੱਲ ਹੁੰਦੀ ਹੈ ਮੈਨੂੰ ਸਾਫ਼-ਸਾਫ਼ ਸਿੱਧੀ ਪੁੱਛ ਲਿਆ ਕਰ। ਤੈਨੂੰ ਮੇਰੇ ਤੋਂ ਕੋਈ ਡਰ ਹੈ?
ਨਾਲੇ ਨਾ ਰਹੀ ਗੱਲ ਡਰ ਦੀ, ਡਰ ਮੈਨੂੰ ਨਹੀਂ ਹੈਗਾ, ਮੈਨੂੰ ਲੱਗਦਾ ਨਾ ਡਰ ਤੁਹਾਨੂੰ ਆ। ਨਾਲੇ ਮੈਂ ਫੋਨ ਚੈੱਕ ਕੀਤਾ ਹੀ ਨਹੀਂ।
ਲੈ, ਮੈਨੂੰ ਡਰ ਕੀ ਹੋਣਾ? ਮੈਂ ਗੱਲ ਡਰ ਦੀ ਨਹੀਂ ਕਰਦਾ ਹੈਗਾ, ਮੈਂ ਗੱਲ ਕਰਦਾ ਸ਼ੱਕ ਦੀ, ਜੋ ਮੈਨੂੰ ਤਾਂ ਲੱਗਦਾ ਤੇਰੇ ਹਜੇ ਦਿਲ ਚੋਂ ਨਿਕਲਿਆ ਨਹੀਂ ਹੈਗਾ।
ਹੂੰ। ਮੇਰੇ ਦਿਲ 'ਚ ਨਾ ਸ਼ੱਕ ਪਹਿਲਾਂ ਸੀ ਤੇ ਨਾ ਹੁਣ ਆ। ਹਾਂ ਮੰਨਦੀ ਆ ਵੀ ਉਹ ਗੱਲ ਹੋ ਗਈ, ਫਿਰ ਇਹਦਾ ਮਤਲਬ ਇਹ ਥੋੜੀ ਆ ਵੀ ਆਪਾਂ ਉਹ ਗੱਲ ਛੱਡਣੀ ਵੀ ਨਹੀਂ ਹੈਗੀ।
ਨਾਲੇ ਮੈਂ ਬਾਪੂ ਤੋਂ ਕੀ ਸੁਣ ਰਿਹਾ ਹੈਗਾ? ਬਾਪੂ ਕੀ ਕਹਿੰਦਾ ਸੀਗਾ ਮੈਨੂੰ?
ਕੀ?
ਬਾਪੂ ਕਹਿੰਦਾ ਸਾਰਾ ਦਿਨ ਫੋਨ ਤੇ ਗੱਲਾਂ ਕਰਦੀ ਰਹਿੰਦੀ ਕਿਸੇ ਨਾਲ, ਕਿਸੇ ਨਾਲ ਇਹ ਜਾਣ ਦੀਆਂ ਗੱਲਾਂ ਕਰਦੀ ਆ, ਵੀ ਤੂੰ ਟੈਨਸ਼ਨ ਨਾ ਲੈ, ਜੋ ਮਰਜ਼ੀ ਹੋ ਜੇ ਮੈਂ ਇਸ ਘਰ ਦੇ ਵਿੱਚੋਂ ਨਿਕਲ ਕੇ ਹਟੂੰਗੀ। ਦੇ ਹਾਂ, ਦੇਖ ਰਹੀ ਤੇ ਇਹ ਗੱਲਾਂ ਕਰਨ ਦਾ ਮੇਰਾ ਕੋਈ ਤਰਕ ਨਹੀਂ ਬਣਦਾ ਹੈਗਾ, ਕਿਉਂਕਿ ਨਾ ਮੈਂ ਤੇਰੇ ਤੇ ਸ਼ੱਕ ਕੀਤਾ ਕਦੇ, ਨਾ ਮੈਂ ਕਰਾਂ।
ਬਾਪੂ ਨੇ ਕਿਹਾ ਤੁਹਾਨੂੰ?
ਪਰ ਰਹੀ ਗੱਲ ਗੱਲ ਸੁਣਨ ਦੀ, ਇਸੇ ਗੱਲ ਦਾ ਮਾਰਾ ਬਾਪੂ ਹੁਣ ਰਿਸ਼ਤੇਦਾਰੀ 'ਚ ਚਲਾ ਗਿਆ। ਬਾਪੂ ਕਹਿੰਦਾ ਮੈਂ ਇੱਥੇ ਆਉਣਾ ਨਹੀਂ ਹੈਗਾ। ਮੈਂ ਕਿਹਾ ਕਿਉਂ? ਕਹਿੰਦਾ ਨਹੀਂ, ਜਿਹੜੇ ਘਰ 'ਚ ਕਹਿੰਦਾ ਮੇਰੇ ਕੋਈ ਸੁਣੇ ਨਾ। ਮੈਂ ਕਿਹਾ, ਬਾਪੂ ਦੱਸ ਗੱਲ ਕੀ ਹੋਈ ਆ?
ਲੈ ਪਰ ਬਾਪੂ ਨੇ ਤਾਂ ਮੈਨੂੰ ਆਪ ਕਿਹਾ ਵੀ ਕੋਈ ਨਾ ਪੁੱਤ ਤੂੰ ਜਾਈਂ ਟ੍ਰਿਪ ਤੇ।
ਬਾਪੂ ਦੇ ਸੁਭਾਅ ਦਾ ਨਾ ਤੈਨੂੰ ਪਤਾ ਨਹੀਂ ਹੈਗਾ। ਬਾਪੂ ਨਾਲ ਤਾਂ ਗੱਲ ਕਰਦਾ ਕਰਦਾ ਜਵਾਬ ਦੇ ਜਾਂਦਾ ਤੇ ਨਾਲੇ ਬੰਦੇ ਨੂੰ ਹਾਂ ਕਰ ਜਾਂਦਾ। ਬਾਪੂ ਦੀ ਇਹੋ ਜਿਹੀ ਗੱਲ ਆ, ਸਮਝਣ ਵਾਲਾ ਗੱਲ ਸਮਝ ਜਾਂਦਾ ਗਾ। ਬਾਪੂ ਦੇ ਕਹਿਣ ਦਾ ਮਤਲਬ ਇਹ ਸੀਗਾ, ਬਾਪੂ ਨੇ ਤੈਨੂੰ ਐਂ ਕਿਹਾ ਹੋਣਾ ਵੀ ਹਾਂ ਹਾਂ ਪੁੱਤ ਜਾ ਜਾ ਤੂੰ ਜ਼ਰੂਰ ਜਾ, ਐਂ ਕਿਹਾ ਹੋਣਾ ਨਾ। ਬਾਪੂ ਬਸ ਐਵੇਂ ਹੀ ਹੈਗਾ, ਬੰਦੇ ਨੂੰ ਗੱਲ ਸਮਝਾ ਦਿੰਦਾ, ਸਮਝਣਾ ਨਾ ਸਮਝਣਾ ਉਹ ਅੱਗੇ ਵਾਲੇ ਦੇ ਸਾਰੇ ਹੈਗਾ।
ਮੇਰੀ ਗੱਲ ਸੁਣ ਲਓ ਪਹਿਲਾਂ ਇੱਕ ਚੰਗੀ ਤਰ੍ਹਾਂ। ਮੈਂ ਨਾ ਆਪਣੀ ਸਹੇਲੀਆਂ ਨਾਲ ਜਾ ਰਹੀ ਸੀਗੀ ਘੁੰਮਣ ਵਾਸਤੇ ਤੇ ਨਾਲ ਦੀਆਂ ਦੋ ਕੁ ਕੁੜੀਆਂ ਕਹਿਣ ਲੱਗੇ ਵੀ ਤੂੰ ਜਾ ਨਹੀਂ ਸਕਦੀ। ਮੈਂ ਕਿਹਾ ਤਾਂ ਲੈ ਵੀ ਐਂ ਕਿਵੇਂ ਹੋ ਸਕਦਾ, ਮੈਨੂੰ ਕੋਈ ਨਹੀਂ ਰੋਕਦਾ, ਵੀ ਮੈਂ ਜਾ ਕੇ ਰਹੂੰ ਪੱਕਾ ਤੁਹਾਡੇ ਨਾਲ। ਇੰਨੀ ਕੁ ਗੱਲ ਆ, ਕਿਤੇ ਬਾਪੂ ਇੱਧਰੋਂ ਆ ਗਏ ਹੋਣੇ, ਬਸ ਉਹਨਾਂ ਨੇ ਸੁਣ ਲਈ, ਐਵੇਂ ਗੱਲ ਦਾ ਇਸ਼ੂ ਬਣਾਇਆ ਪਿਆ।
ਜੇ ਇਹੋ ਜਿਹੀ ਗੱਲ ਸੀਗੀ ਟ੍ਰਿਪ ਤੇ ਜਾਣ ਵਾਲੀ, ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਸ਼ੇਅਰ ਕੀਤੀ ਹੈਗੀ? ਤੂੰ ਆਪ ਹੀ ਸਹੇਲੀ ਨਾਲ ਗੱਲ ਕਰਦੀ ਫਿਰਦੀ ਆ, ਸ਼ੱਕ ਵਾਲੀ ਗੱਲ ਤਾਂ ਹੋਣੀ ਆ। ਕਿਤੇ ਮੈਨੂੰ ਇਹ ਗੱਲ ਦਾ ਪਤਾ ਹੁੰਦਾ ਮੈਂ ਬਾਪੂ ਨੂੰ ਸਮਝਾ ਦਿੰਦਾ ਅੱਗੋਂ।
ਮੈਨੂੰ ਐਵੇਂ ਸੀਗਾ ਵੀ ਸਾਰਾ ਕੁਝ ਫਾਈਨਲ ਹੋ ਜਾਏ ਫਿਰ ਮੈਂ ਦੱਸ ਦੂੰਗੀ ਤੁਹਾਨੂੰ ਵੀ ਹਜੇ ਕੱਚੀ ਪੱਕੀ ਜੀ ਗੱਲ ਆ, ਜੇ ਉਹਨਾਂ 'ਚ ਇੱਕ ਅੱਧੀ ਵੀ ਜਾਣੀ ਵੀ ਮੁੱਕਰ ਗਈ ਤਾਂ ਬਸ ਕਿਸੇ ਨੇ ਨਹੀਂ ਜਾਣਾ। ਨਾਲੇ ਤੁਹਾਨੂੰ ਪਤਾ ਵੀ ਅਸੀਂ ਰਲ ਕੇ ਜਾਂਦੀਆਂ ਹੁੰਦੀਆਂ।
ਉਧਰੋਂ ਬੇਬੇ ਦਾ ਪਾਰਾ ਹਾਈ ਹੋਇਆ ਪਿਆ, ਮੈਂ ਦੱਸ ਕੀ ਕਰਾਂ?
ਬੇਬੇ ਦਾ ਤਾਂ ਪਾਰਾ ਹਾਈ ਤਾਂ ਹੋਇਆ ਪਿਆ ਕਿ ਜਿਹੜਾ ਮੈਂ ਤੁਹਾਡੇ ਤੇ ਇਲਜ਼ਾਮ ਲਾਇਆ, ਮੈਨੂੰ ਪਤਾ ਮੈਂ ਇਲਜ਼ਾਮ ਨਹੀਂ ਲਾਇਆ ਸੀਗਾ। ਜੇ ਮੈਨੂੰ ਫੋਨ ਆਇਆ ਮੈਂ ਤਾਂ ਕਿਹਾ, ਮੇਰਾ ਦਿਲ ਕਰਦਾ ਸੀ ਵੀ ਮੈਂ ਐਵੇਂ ਬੋਲਾਂ।
ਤੂੰ ਇਹ ਗੱਲਾਂ ਆਪਣੇ ਵਿੱਚ ਹੋਈਆਂ ਤੇ ਬੇਬੇ ਨੇ ਇਹੀ ਗੱਲਾਂ ਗੁਆਂਢੀਆਂ 'ਚ ਦੱਸੀਆਂ ਤੇ ਗੁਆਂਢੀਆਂ ਨੂੰ ਲੱਗਿਆ ਇਹ ਗੱਲਾਂ ਸੱਚ ਨੇ। ਹੁਣ ਬੇਬੇ ਨੂੰ ਲੋਕ ਮਿਹਣੇ ਮਾਰਦੇ ਨੇ, ਕਹਿੰਦੇ ਤੇਰੀ ਨੂੰਹ ਤਾਂ ਇਲਜ਼ਾਮ ਲਾਉਂਦੀ ਆ, ਇਹ ਨਹੀਂ ਰਹਿੰਦੀ ਹੈਗੀ ਹੁਣ।
ਫਿਰ
ਵੀ ਜਾਣ ਬੁੱਝ ਕੇ ਇਲਜ਼ਾਮ ਲਾਉਂਦੀ ਆ।
ਨਹੀਂ, ਰਹਿਣ ਵਾਲੀ ਕਿਹੜੀ ਗੱਲ ਆ?
ਬਾਕੀ ਤੈਨੂੰ ਪਤਾ ਨਹੀਂ ਬੇਬੇ ਦਾ, ਬੇਬੇ ਨਾ ਗੱਲ ਵਧਾ ਚੜਾ ਕੇ ਦੱਸਦੀ ਹੈ ਹਰੇਕ ਨੂੰ। ਤੈਨੂੰ ਇਹਦੇ ਬੇਬੇ ਦੇ ਮਤਾ ਨਾਲੇ ਪਤਾ ਹੈਗਾ।
ਫਿਰ ਹੁਣ ਮੈਂ ਕੀ ਕਰਾਂ?
ਤੇਰੇ ਨਾਲੇ ਫੋਨ ਕਿੱਥੇ ਹੈਗਾ?
ਉੱਧਰ ਹੀ ਪਿਆ।
ਬਸ ਠੀਕ ਆ। ਨਾਲ ਇੱਕ ਗੱਲ ਹੋਰ, ਮੈਨੂੰ ਵੱਡੇ ਵੀਰ ਦਾ ਫੋਨ ਆਇਆ ਸੀਗਾ, ਉਹ ਆ ਰਿਹਾ ਹੈਗਾ ਹੁਣ, ਨਾਲ ਨਾਲ ਭਾਬੀ ਵੀ ਆ ਰਹੀ ਹੈਗੀ।
ਕਿਉਂ?
ਹੋਰ ਹੁਣ ਬੇਬੇ ਨੇ ਬੁਲਾਇਆ ਉਹਨਾਂ ਨੂੰ।
ਮਿਲਣ ਵਾਸਤੇ ਆ ਰਹੇ ਨੇ?
ਮਿਲਣ ਵਾਸਤੇ ਆਏ ਹੋਣਗੇ, ਬਾਕੀ ਦੇਖੋ। ਬੇਬੇ ਮੈਨੂੰ ਬੋਲਦੀ ਆ, ਕਹਿੰਦੀ ਤੂੰ ਮੇਰੀ ਗੱਲ ਨਹੀਂ ਸੁਣਦਾ ਹੈਗਾ, ਮੈਂ ਜਾਊਂਗੀ, ਮੈਂ ਵੱਡੇ ਕੋਲ ਜਾਊਂਗੀ। ਬੇਬੇ ਤਾਂ ਕੱਪੜੇ ਜਿਹੇ ਪਾਈ ਜਾਂਦੀ ਸੀ, ਐ ਨਹੀਂ ਪਤਾ ਬਾਗੀ ਹੋਵੇ ਹੁਣ। ਨਾ ਬੇਬੇ ਮੇਰੀ ਸੁਣਦੀ ਆ, ਮੈਂ ਅੱਗੋਂ ਕਹਿ ਵੀ ਦੇਵਾਂ।
ਮੈਂ ਰੋਕ ਦਿੰਦੀ ਹਾਂ, ਪਰ ਜਦੋਂ ਤੁਹਾਡੀ ਨਹੀਂ ਸੁਣੀ ਤਾਂ ਮੇਰੀ ਕੀ ਸੁਣੀ?
ਤੇਰੇ ਕਹੇ ਤੇ ਤਾਂ ਬੇਬੇ ਨੇ ਬਿਲਕੁਲ ਵੀ ਨਹੀਂ ਰੁਕਣਾ, ਤੈਨੂੰ ਤਾਂ ਸਿੱਧਾ ਸਪਸ਼ਟ ਕਹਿ ਦੂਗੀ ਵੀ ਤੇਰੇ ਕਰਕੇ ਤਾਂ ਲੜਾਈ ਪੈਂਦੀ ਆ, ਜੇ ਤੂੰ ਵਗ ਜੇ ਤਾਂ ਮੈਂ ਘਰ ਦੇ ਵਿੱਚ ਵਸ ਜਾ।
ਫਿਰ ਹੁਣ
ਕੋਈ ਸਮਝ ਨਹੀਂ ਆ ਰਿਹਾ ਯਾਰ, ਤੇਰੇ ਨਿੱਕੇ ਜਿਹੇ ਕਲੇਸ਼ ਨੇ ਐਡੀ ਵੱਡੀ ਗੱਲ ਉਹ ਕਰਕੇ ਦਿਖਾਤੀ।
ਚਲੋ ਗੈਸ ਕਰੋ, ਜੇ ਤੁਹਾਨੂੰ ਕੋਈ ਐਵੇਂ ਫੋਨ ਆਇਆ ਹੁੰਦਾ ਮੇਰੇ ਬਾਰੇ, ਤੁਸੀਂ ਵੀ ਮੇਰੇ ਨਾਲ ਐਵੇਂ ਕਰਦੇ ਜਾਂ ਨਹੀਂ ਕਰਦੇ?
ਪਰ ਮੈਨੂੰ ਇੰਨਾ ਵਿਸ਼ਵਾਸ ਸੀਗਾ ਤੇਰੇ ਤੇ, ਪਰ ਮੈਂ ਕਦੇ ਐ ਨਹੀਂ ਸੋਚਦਾ ਸੀਗਾ ਵੀ ਜਿਵੇਂ ਤੁਸੀਂ ਘਰ ਵਾਲ ਤੱਕ ਡੈਡੀ ਨੂੰ ਤੱਕ ਬੁਲਾ ਲਿਆ ਸੀਗਾ ਵੀ ਆ ਜਾ ਡੈਡੀ, ਵੀ ਮੈਂ ਨਿਬੇੜਨਾ ਗਾ।
ਚੰਗਾ ਬਾਬਾ ਗੁਰੂ ਮਾਫ ਵੀ ਕਰ ਦੇਣਾ ਚਾਹੀਦਾ ਬੰਦੇ ਨੂੰ, ਐਂ ਤਾਂ ਨਹੀਂ ਹੁੰਦਾ ਕਿ
ਰੀਤ, ਮੈਂ ਤੇਰੀ ਗੱਲ ਦਾ ਕਦੇ ਗੁੱਸਾ ਨਹੀਂ ਕੀਤਾ ਹੈਗਾ, ਪਰ ਜਿਹੜੀਆਂ ਗੱਲਾਂ ਹੁਣ ਹੋ ਰਹੀਆਂ ਨੇ ਨਾ ਸਾਰਿਆਂ ਦੇ ਸਾਹਮਣੇ, ਇਹ ਗੱਲ ਦਾ ਦੁੱਖ ਆਉਂਦਾ ਗਾ। ਨਾਲੇ ਉਹ ਗੱਲ ਦਾ ਦੁੱਖ ਆਉਂਦਾ ਜਿਹੜੀ ਮੈਂ ਕੁਛ ਕੀਤਾ ਵੀ ਨਹੀਂ ਹੈਗਾ, ਬੇਫਾਲਤੂ ਦਾ ਇਲਜ਼ਾਮ ਲੱਗਾ ਮੇਰੇ ਤੇ। ਚੱਲ ਕੋਈ ਗੱਲ ਨਹੀਂ, ਆਉਣ ਦੇ ਵੱਡੇ ਬਾਈ ਨੂੰ, ਉਹਨੂੰ ਆਪਾਂ ਬਹਿ ਕੇ ਸਮਝਾਵਾਂਗੇ, ਠੀਕ ਆ?
ਲੈ ਹੁਣ ਇਹ ਵੀ ਬਦਲ ਗਏ ਜਮੀ। ਗਲਤੀ ਬੇਬੇ ਦੀ ਆ ਜਿਹੜੀ ਭੁਗਤਣੀ ਮੈਨੂੰ ਪਊਗੀ। ਮੈਂ ਤਾਂ ਘਰ ਚੋਂ ਬਾਹਰ ਗੱਲ ਕੱਢੀ ਹੀ ਨਹੀਂ ਸੀਗੀ, ਘਰ ਘਰਦਿਆਂ ਨੂੰ ਪਤਾ ਸੀ, ਪਰ ਬੇਬੇ ਨੇ ਤਾਂ ਸਾਰੇ ਪਿੰਡ 'ਚ ਹੀ ਡੌਂਡਕੀ ਪਿੱਟਤੀ। ਪਤਾ ਨਹੀਂ ਹੁਣ ਕੀ ਬਣੂਗਾ।
ਫੋਨ ਆ ਰਹੀ ਸੰਤਰਾ ਚੱਕ ਲੈ ਜਾ ਕੇ ਜਾ ਸੱਜ ਰਿਹਾ।
ਹੂੰ। ਕਿਹਦਾ ਫੋਨ ਆ ਗਿਆ? ਬੇਬੇ? ਹੈਲੋ।
ਹੈਲੋ।
ਹਾਂਜੀ ਬੇਬੇ, ਪੈਨਸ਼ਨ ਲੈਣ ਗਏ ਹੋ ਤੁਸੀਂ?
ਆਹੋ, ਲੈਣ ਗਈ ਆ ਪੈਨਸਲ। ਐਂ ਪੁੱਛਦੀ ਐ ਜਿਵੇਂ ਕੁਝ ਪਤਾ ਹੀ ਨਾ ਹੋਵੇ।
ਤਾਂ ਨਾ ਹੋਵੇ ਕੀ ਮਤਲਬ? ਕਿੱਥੇ ਗਏ ਹੋ ਤੁਸੀਂ?
ਕਿੱਥੇ ਜਾਣਾ ਸੀ ਮੈਂ? ਆਪਦੇ ਪੁੱਤ ਕੋਲੇ ਵਗ ਗਈ ਮੈਂ, ਚੰਡੀਗੜ੍ਹ ਵਗ ਗਈ ਮੈਂ ਤਾਂ।
ਲੈ ਤੁਸੀਂ ਦੱਸ ਕੇ ਤਾਂ ਚਲੇ ਜਾਂਦੇ।
ਲੈ ਦੱਸਣ ਨੂੰ ਕਿ ਤੁਸੀਂ ਮੈਨੂੰ ਧਾਵੇਂ ਦੇਣੇ ਸੀ ਹੈਂ? ਆਧਾਰ ਕਾਰਡ ਤੇ ਜਾਨੀ ਹੁੰਨੀ ਆ ਮੈਂ ਤਾਂ।
ਹੱਦ ਹੋ ਗਈ ਬੇਬੇ, ਢਾਵੇਂ ਵਾਲੀ ਕਿਹੜੀ ਗੱਲ ਆ? ਸਾਨੂੰ ਤਾਂ ਐ ਸੀ ਵੀ ਜੇ ਕਿਸੇ ਗਵਾਂਢੀ ਦੇ ਗਏ ਹੋਣੇ ਜਾਂ ਪੈਨਸ਼ਨ ਲੈਣ ਗਏ ਹੋਣੇ, ਸਾਨੂੰ ਕੀ ਪਤਾ ਵੀ ਤੁਸੀਂ ਐ ਵੱਡੇ ਬਾਈ ਕੋਲ ਚੱਲ ਜਾਓਗੇ।
ਆਹੋ, ਸੁਣ ਤਾਂ ਪੈਨਸ਼ਨਾਂ ਦੇ ਸੁਪਨੇ ਆਉਂਦੇ ਨੇ ਵੀ ਲਿਆ ਕੇ ਸਾਨੂੰ ਫੜਾ ਦਿੰਦੀ ਹੈਗੀ, ਕਦਰ ਤਾਂ ਮੇਰੀ ਪਾਉਂਦੇ ਨਹੀਂ ਤੁਸੀਂ। ਮੈਂ ਕੀ ਕਰਨਾ ਹੁਣ, ਉਹਨਾਂ ਨੂੰ ਦਿਆ ਕਰੂੰ ਜਿਹੜੀ ਪੈਨਸ਼ਨ ਆਇਆ ਕਰੂਗੀ।
ਬੇਬੇ, ਸਾਨੂੰ ਪੈਨਸ਼ਨ ਨਹੀਂ ਚਾਹੀਦੀ, ਸਾਨੂੰ ਤੇਰੀ ਲੋੜ ਆ, ਤੂੰ ਆ ਜਾ ਚੁੱਪ ਕਰਕੇ, ਬਸ ਅੱਜ ਰਹਿ ਲਾ।
ਨਹੀਂ ਨਹੀਂ, ਜੇ ਮੇਰੀ ਲੋੜ ਹੁੰਦੀ ਤੈਨੂੰ, ਤੂੰ ਮੈਨੂੰ ਕਿਉਂ ਘਰੋਂ ਕੱਢਦੀ? ਜਦੋਂ ਮੈਂ ਤੈਨੂੰ ਕੁਝ ਕਹਿੰਦੀ ਸੀ, ਤੂੰ ਚਾਰੇ ਚੱਕ ਕੇ ਪੈਂਦੀ ਸੀ, ਤੇ ਨਾਲੇ ਮੈਨੂੰ ਆਂਢ ਗੁਆਂਢ ਨੇ ਮੇਰਾ ਜੀਣਾ ਹਰਾਮ ਕਰ ਰੱਖਿਆ ਸੀ।
ਲੈ, ਆਂਢ ਗੁਆਂਢ ਕੋਲ ਗੱਲਾਂ ਕੀ ਨਹੀਂ ਕੀਤੀਆਂ ਬੇਬੇ, ਤੁਸੀਂ ਆਪ ਹੀ ਕੀਤੀਆਂ, ਮੈਂ ਤਾਂ ਕਿਸੇ ਜਾਂਦੀ ਵੀ ਨਹੀਂ ਹੈਗੀ।
ਨਹੀਂ, ਗੱਲਾਂ ਤਾਂ ਤਾਂ ਹੀ ਕੀਤੀਆਂ ਨੇ ਜੇ ਤੂੰ ਕਹੀਆਂ ਨੇ ਮੇਰੇ ਪੁੱਤ ਨੂੰ।
ਬੇਬੇ, ਘਰ ਦੀ ਗੱਲ ਸੀ, ਤੁਸੀਂ ਬਾਹਰ ਕਿਉਂ ਢੂੰਡ ਕੇ ਪਿੱਟੀ?
ਲੈ, ਅੱਗੇ ਬਾਹਰ ਕਿਉਂ ਪਿੱਟੀ ਢੋਣ ਰਹੀ ਹੈ? ਮੈਂ ਪਿੱਟੀ ਐ? ਨਹੀਂ, ਤੂੰ ਪਟਿਆਇਆ ਸਾਰਾ ਕੁਝ। ਜੇ ਤੂੰ ਗੱਲਾਂ ਕਰੀਆਂ ਤਾਂ ਗੱਲਾਂ ਬਾਹਰ ਗਈਆਂ ਨੇ। ਮੈਂ ਕੀ ਕਰਾਂ? ਮੈਨੂੰ ਤਾਂ ਚੱਕਰ ਆਉਣ ਲੱਗ ਰਹੇ ਸੀ, ਡਿੱਗਦੀ ਪੈਂਦੀ ਜਾਂਦੀ ਜਾਂਦੀ ਡਾਕਟਰ ਤੋਂ ਦਵਾਈ ਲੈ ਕੇ ਗਈ ਆ ਮੈਂ।
ਜੇ ਤੁਹਾਡੇ ਮਨ 'ਚ ਨਾ ਤੁਹਾਨੂੰ ਕਿਹਨੇ ਕਿਹਾ ਸੀ ਜਾਣ ਨੂੰ? ਜੇ ਤੁਸੀਂ ਜਾਣਾ ਹੀ ਸੀਗਾ, ਬਹਿ ਕੇ ਗੱਲ ਕਰਕੇ ਜਾਂਦੇ ਕੋਈ।
ਨਹੀਂ, ਮੈਨੂੰ ਤਾਂ ਲੋੜ ਨਹੀਂ ਬਹਿ ਕੇ ਗੱਲ ਕਰਨ ਦੀ। ਪਹਿਲਾਂ ਤਾਂ ਤੁਸੀਂ ਪਿਓ ਕੱਢਤਾ ਘਰੋਂ, ਹੁਣ ਤੁਸੀਂ ਮੈਨੂੰ ਕੱਢਤਾ ਹੈ। ਮੈਂ ਤਾਂ ਇੱਥੇ ਵੜਦੀ ਨਹੀਂ ਜਿੰਨਾ ਚਿਰ ਤੂੰ ਆ, ਤੇ ਨਾਲੇ ਭੇਜਦੀ ਆ ਮੈਂ ਇਹਨਾਂ ਨੂੰ, ਚੱਲੇ ਹੋਏ ਨੇ, ਆਉਣ ਵਾਲੇ ਨੇ ਤੁਹਾਡੇ ਕੋਲੇ। ਹਾਂ।
ਬਾਈ ਹੁਣੀ ਆਉਂਦੇ ਨੇ?
ਆਹੋ, ਦੇਖੀ ਤੇਰਾ ਬਿਸਤਰਾ ਗੋਲ ਕਰ ਦੇ ਇੱਥੋਂ ਆ ਕੇ।
ਚੱਲ ਕੋਈ ਗੱਲ ਨਹੀਂ ਬੇਬੇ।
ਨਾਲੇ ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਫੋਨ ਨਹੀਂ ਲਾਇਆ ਸੀ, ਮੈਂ ਤਾਂ ਮੁੰਡੇ ਨੂੰ ਲਾਇਆ ਸੀ ਫੋਨ ਵੀ ਉਹ ਚੱਕੂਗਾ ਫੋਨ, ਤੇ ਨਾਲੇ ਦੱਸਦੀ ਸੀ ਉਹਨੂੰ ਵੀ ਆਉਣ ਵਾਲੇ ਨੇ। ਦੇਖੀ ਤੁਹਾਡੇ ਦਾਗ ਦੇ ਕੇ ਕੱਢਣਗੇ ਤੁਹਾਨੂੰ ਘਰੋਂ, ਹਾਂ, ਜਿਵੇਂ ਤੁਸੀਂ ਮੈਨੂੰ ਕੱਢਿਆ ਹੈਗਾ।
ਬੇਬੇ, ਤੁਹਾਡਾ ਘਰ ਆ, ਭਲਾ ਤੁਹਾਨੂੰ ਕਿਹਨੇ ਕੱਢਿਆ? ਤੁਸੀਂ ਆਪਣੀ ਮਰਜ਼ੀ ਨਾਲ ਗਏ ਹੋ ਤੇ ਆਪਣੀ ਮਰਜ਼ੀ ਨਾਲ ਹੀ ਆ ਜਾਓ। ਜੇ ਕਹਿੰਦੇ ਹੋ ਤਾਂ ਅਸੀਂ ਲੈ ਜਾਂਦੇ ਆ ਕੇ।
ਨਾ, ਮੈਨੂੰ ਤਾਂ ਲੋੜ ਨਹੀਂ ਇੱਥੇ ਆਉਣ ਦੀ, ਮੈਂ ਤਾਂ ਹੁਣ ਉਹਦੇ ਆਉਂਗੀ ਜਿੱਦੇ ਇਸ ਘਰੋਂ ਤੂੰ ਨਿਕਲੇਂਗੀ। ਹਾਂ।
ਲੈ ਬੇਬੇ, ਭਲਾ ਮੈਂ ਕਿਉਂ ਨਿਕਲਣਾ? ਮੇਰਾ ਕੀ ਕਸੂਰ ਆ? ਨਾਲੇ ਤੈਨੂੰ ਪਤਾ ਉਹ ਤਾਂ ਆਪ ਵਿਚਾਰੇ ਭਾਲਦੇ ਫਿਰਦੇ ਨੇ, ਹੁਣ ਉਹ ਗੁਰੂ ਘਰ 'ਚ ਦੇਖਣ ਗਏ ਆ।
ਆਹੋ, ਦੇਖਣ ਗਏ ਨੇ ਗੁਰੂ ਘਰ ਚ। ਕੋਈ ਨਾ, ਜਦੋਂ ਆ ਕੇ ਕਹਿਦੀ ਉਹਨੂੰ, ਦੱਸਦੀ ਉਹਨੂੰ ਸਮਾਰ ਕੇ ਵੀ ਤੇਰੇ ਦਾਗ ਦੇ ਕੇ ਕੱਢਣਗੇ ਤੈਨੂੰ। ਹਾਂ।
ਚੰਗਾ ਬੇਬੇ, ਆਈ ਨਹੀਂ ਬੋਲਦੇ ਹੁੰਦੇ, ਸੁੱਖੀ ਸੰਦੀ।
ਨਹੀਂ ਬੋਲਾਂ ਨਾ ਤਾਂ ਹੋਰ ਕੀ ਕਰਾਂ? ਮੁੰਡਾ ਵੀ ਮਗਰ ਲਾ ਲਿਆ, ਤੂੰ ਤਾਂ ਸਾਰਾ ਘਰ ਪੱਟਤਾ। ਨਹੀਂ, ਸਾਡੀ ਤਾਂ ਤੂੰ ਇੱਜ਼ਤ ਜਮੀ ਖਰਾਬ ਕਰਤੀ। ਹੀਰੇ ਵਰਗਾ ਮੁੰਡਾ ਸੀ ਜਿਹੜੀ ਜਿਹਦਾ ਤੂੰ ਲੋਹਾ ਬਣਾਤਾ। ਨਹੀਂ, ਕਬਾੜੀਆ ਨਹੀਂ ਵੀ ਨਹੀਂ ਲੈਣਾ ਹੁਣ ਤਾਂ ਉਹ।
ਬੇਬੇ, ਉਹਨੂੰ ਵੇਚਣ ਵੀ ਕੌਣ ਲੱਗਿਆ?
ਹਾਏ।
ਕਬਾੜੀਆਂ ਨੇ ਨਹੀਂ ਲੈਣਾ।
ਨਹੀਂ, ਤੂੰ ਤਾਂ ਵੇਚ ਕੇ ਪਕੌੜੀਆਂ ਖਾ ਜੇ ਉਹਦੀਆਂ। ਹਾਏ।
ਚੰਗਾ ਬੇਬੇ, ਮੈਥੋਂ ਨਹੀਂ ਤੇਰੇ ਨਾਲ ਲੜ ਹੁੰਦਾ, ਜਦੋਂ ਆ ਗਿਆ ਨਾ ਅਗਲਾ, ਉਹਦੇ ਨਾਲ ਕਰ ਲਈ ਗੱਲ।
ਕਰ ਲੂੰਗੀ ਗੱਲ, ਆਹੋ, ਰੱਖ ਦੇ ਫੋਨ।
ਹੁਣ ਮਿੰਟ ਚ ਹਾਏ ਹਾਏ ਵੀ ਨਿਬੜ ਗਈ।
ਹਾਂ, ਮੂੰਗਫਲੀਆਂ ਖਾਂਦੀ ਆ ਵੇਚ ਵੇਚ ਉਹਨੂੰ।
ਫੋਨ ਕੱਟੇ ਤੋਂ ਵੀ ਚੁੱਪ ਨਹੀਂ ਕਰਦੀ, ਵਿੱਚ ਬੋਲੀ ਜਾਓ। ਸਮਝ ਨਹੀਂ ਆਉਂਦੀ ਇਹਦਾ ਜਾਣ ਦਾ ਕੀ ਮਤਲਬ ਸੀ, ਕੋਈ ਗੱਲ ਸੀ ਬਹਿ ਕੇ ਕਰ ਲੈਂਦੀ ਆਰਾਮ ਨਾਲ। ਚੱਲ ਜਾਣ ਦੇ, ਮੈਂ ਵੀ ਕੀ ਕਰਾਉਣਾ ਫਿਰ, ਜਦੋਂ ਮੈਨੂੰ ਚੰਗਾ ਹੀ ਨਹੀਂ ਸਮਝਦੇ, ਆਪੇ ਲਿਆਊ ਇਹ ਜਾ ਕੇ।
ਲੈ ਬਾਹਰ ਜਾ ਤਾਂ ਖੁੱਲਾ ਹੀ ਰੱਖੀ ਬੈਠੇ ਆ ਹਨਾ, ਕਿਤੇ ਊਂ ਤਾਂ ਨਹੀਂ ਕਿਸੇ ਪਾਸੇ ਨਿਕਲ ਜਵੇ। ਇਹੋ ਜਿਹਾ ਹੀ ਆ ਇਹਨਾਂ ਦਾ ਕੰਮ। ਆਹ ਹੁੰਦਾ ਆਪ ਚਾਹ ਦੀ, ਇਹਨੂੰ ਐ ਨਹੀਂ ਪਤਾ ਵੀ ਜਨਾਨੀ ਨੂੰ ਮੂਹਰੇ ਕਰਦੇ ਆ। ਵਾਕਈ ਮੰਮੀ ਸੱਚ ਕਹਿੰਦੀ ਸੀ। ਆ ਮੈਨੂੰ ਲੱਗਦਾ ਧੌਲੇ ਆ ਗਏ ਤੇ ਆਹੀ ਟੈਨਸ਼ਨਾਂ ਤੇ ਇਹਦੇ ਨਾਲ ਕੱਢੀ ਜਾਂਦਾ ਉਹ। ਕਿੱਡੇ ਸ਼ਰਮ ਨਹੀਂ ਆਉਂਦੀ ਇਹਨੂੰ ਨਾ,
ਆ ਜਾ ਆ ਜਾ ਭਰਾ ਵੇ।
ਹੋਰ
ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਤੈਨੂੰ?
ਕਿਵੇਂ ਵੀਰੇ?
ਨਾ ਤੇਰੀ ਜਨਾਨੀ ਕਿੱਥੇ ਹੈਗੀ?
ਹੈਂ?
ਉਹ ਨੀ ਚਾਹ ਲਿਆ ਸਕਦੀ?
ਉਹ ਤਾਂ ਭਾਬੀ ਪਈ ਆ, ਉਹਦਾ ਐ ਨਾ ਹੋਰ।
ਲੱਤਾਂ ਬਾਹਾਂ ਘੁੱਟ ਦਿੰਦਾ।
ਜਾਂ ਪਾਣੀ ਦਾ ਗਲਾਸ ਲਿਆ ਭਰ ਕੇ, ਤੈਨੂੰ ਦੱਸਦਾ ਮੈਂ ਕੱਲ।
ਮੈਂ ਕਿਹਾ ਪਹਿਲਾਂ ਚਾਹ ਪੀ ਲੈ ਦੇਣਗੇ,
ਕੋਈ ਨਾ, ਚਾਹ ਮੈਂ ਪੀ ਲੈਣਾ।
ਵੇ ਤੂੰ ਤਾਂ ਜਮੇ ਹੀ ਸਰ ਗਿਆ ਤੇਰਾ ਤਾਂ ਵੇ।
ਲਿਆਉਣਾ ਮੈਂ ਪਾਣੀ ਲਿਆ।
ਦੇਖ ਲਾ, ਮੈਨੂੰ ਲੱਗਦਾ ਲੈ ਲਿਆ ਜਨਾਨੀ ਨੇ ਜਮੀ। ਕਿੱਡਾ ਬੇਕਾਰ ਹੋ ਗਿਆ ਇਹ ਜਮੀ। ਕੰਜਰ ਦਾ, ਤੂੰ ਮਾੜੀ ਮੋਟੀ ਸ਼ਰਮ ਮੰਨ, ਤੂੰ ਬੰਦਾ ਹੈ, ਉਹ ਤੇ ਚਾਹ ਪਾਣੀ ਫੜਾਵੇ। ਤੂੰ ਤਾਂ ਆਪ ਹੀ ਸੱਚ ਦੱਸਤਾ ਸਾਰਾ ਕੁਝ, ਸਾਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ ਪਈ ਤੇਰੇ ਤੋਂ ਵੀ ਕੀ ਸੱਚ ਆ ਕੀ
ਦੇਖੀ ਕੀੜੀਆਂ ਦੇਖ ਲੈ, ਨਾ ਸਫਾਈ ਕਰਦੀ ਹੋਣੀ, ਕੀੜੀਆਂ ਦੇਖ ਕੇ ਫਿਰ।
ਕੀ ਸੱਚ ਆ ਕੀ ਝੂਠ ਆ, ਵੀ ਤੂੰ ਆਪ ਹੀ ਦੱਸਤਾ ਸਾਰਾ ਕੁਝ। ਆ ਦੇਖ ਹੀ ਲਿਆ ਅੱਜ ਤੱਕ ਹੀ।
ਆ ਲੈ ਵੀਰੇ, ਮਾਂ ਉੱਥੇ ਜਾ ਰਹੀ ਹੈ ਹੈਂ ਤੁਹਾਡੇ ਕੋਲੇ।
ਮਾਂ ਤਾਂ ਬਾਗੀ, ਤੈਨੂੰ ਸ਼ਰਮ ਸ਼ੁਰਮ ਆਉਂਦੀ ਨਹੀਂ ਮਾੜੀ ਮੋਟੀ?
ਤੈਨੂੰ ਵੀ ਤਾਂ ਪਤਾ ਹੀ ਹੈ।
ਲੈ ਅੱਗੇ ਸ਼ਰਮ ਨਹੀਂ ਆਉਂਦੀ ਬਈ। ਮੈਂ ਪਹਿਲਾਂ ਮੇਰੀ ਗੱਲ ਨੂੰ ਪੂਰਾ ਤਰ੍ਹਾਂ ਤੂੰ ਸਮਝ ਲੈ, ਜੇ ਤੈਨੂੰ ਲੱਗਿਆ।
ਨਾ ਵੇ ਮੇਰੀ ਗੱਲ ਸੁਣ, ਸਮਝ ਲਾ ਤੈਨੂੰ, ਤੂੰ ਤਾਂ ਨਾ ਤੀਵੀਂ ਦਾ ਚਮਚਾ ਬਣ ਰਿਹਾਗਾ। ਤੇ ਜਦੋਂ ਸਰੇਆਮ ਪਤਾਗਾ ਹੋਟਲਾਂ 'ਚ ਜਾਂਦੀ ਆ, ਹੈ ਚੈਟਾਂ ਕਰਦੀ ਆ ਫੋਨਾਂ ਤੇ, ਤੁਹਾਡਾ ਡਰ ਨੀ ਭੈ ਨੀ ਕੁਛ ਹੋਰ ਨੀ ਹੈ।
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਤੀਵੀਂ ਕਿੱਥੇ ਆ?
ਉਹਦੇ ਰੀਤ ਤਾਂ ਵੀਰੇ ਪਈ ਅੰਦਰ ਯਾਰ।
ਪਈ ਕਾ ਤੂੰ ਚਮਲਾਈ ਵੀ ਆ ਤੇਰੀ। ਆ ਚਾਹ ਪਾਣੀ ਫੜਾਉਂਦਾ ਉਹਦਾ ਹੱਕ ਸੀ।
ਉਹ ਚਾਹ ਤਾਂ ਬਈ ਉਸੇ ਨਹੀਂ ਬਣਾਈ ਸੀਗੀ, ਉਹਨੂੰ ਪਤਾ ਸੀਗਾ ਤੁਸੀਂ ਆਉਣਾਗਾ। ਬਾਕੀ ਉਹਨਾਂ ਨੂੰ ਬੇਬੇ ਨੇ ਫੋਨ ਕਰਤਾ ਸੀਗਾ।
ਅੱਛਾ ਅਸੀਂ ਆਉਣਾ, ਅਸੀਂ ਤਾਂ ਪਹਿਲਾਂ ਚਾਚੀ ਕੇ ਘਰੇ ਖੜ ਗਏ ਸੀਗੇ ਉੱਥੇ,
ਆਓ ਦੇਖ ਲੈ ਚਾਚੀ ਕੀ ਐ ਭੱਜ ਭੱਜ ਮੂਹਰੇ ਫਿਰਦੀ ਸੀ ਚਾਚੀ ਤੇ ਉਹਦਾ ਮਹਾ ਚਾਚੇ ਦਾ ਮੁੰਡਾ ਟੌਰ ਨਾਲ ਬੈਠੇ ਸੀ।
ਉਹ ਬਾਈ
ਤੈਨੂੰ ਪਤਾ ਨਹੀਂ ਕਿਵੇਂ ਮੂਹਰੇ ਮੂਹਰੇ ਗਧੀ ਬਣਾਈ ਬੈਠੀ ਆ।
ਅਸੀਂ ਤਾਂ ਗੱਡੀ ਵੀ ਉਧਰ ਹੀ ਲਾ ਕੇ ਆਏ ਆਂਗੇ।
ਤੈਨੂੰ ਬੇਬੇ ਦੇ ਮਤੇ ਦਾ ਪਤਾ ਨਾ, ਉਹ ਆਪਦੇ ਕੰਮ ਦੇ ਵਿੱਚ ਹਰੇਕ ਜਾ ਕੇ ਲੱਤ ਅੜਾ ਲੈਂਦੀ ਆ, ਨਾ ਤਾਂ ਰੀਤ ਨੂੰ ਕੰਮ ਕਰਨ ਦਿੰਦੀ ਆ, ਨਾ ਆਪ ਕਰਦੀ ਆ।
ਅੱਛਾ, ਜਿਹਨੇ ਜੰਮਿਆ ਉਹ ਲੱਤ ਅੜਾ ਲੈਂਦੀ ਹੈ। ਠੀਕ ਆ ਠੀਕ ਆ, ਤੁਸੀਂ ਬਾਹਲੇ ਸਿਆਣੇ ਹੋ ਗਏ।
ਉਹ ਤਾਂ
ਮਾਂ ਬਾਪ ਜੰਮ ਦਿੰਦਾਗਾ ਸਿਆਣਿਆਂ ਨੂੰ, ਫਿਰ ਮਾਂ ਬਾਪ ਬਣ ਜਾਂਦਾ ਕਮਲਾ, ਲੱਤਾਂ ਡਾਉਣ ਵਾਲਾ ਹੋ ਜਾਂਦਾ।
3 ਦਿਨ ਹੋ ਗਏ, ਸਾਨੂੰ ਤਾਂ ਕੋਈ ਨੋਕਾ ਟੋਕੀ ਕੀਤੀ ਨਹੀਂ ਜਾ ਕੇ ਉਹਨੇ।
ਉਹ ਬਾਈ ਤੈਨੂੰ ਗੱਲ ਦਾ ਪਤਾ ਨਹੀਂ ਹੈਗਾ, ਜਿਹੜਾ ਰੀਤ ਨੇ ਉਹ ਇਲਜ਼ਾਮ ਉਹਨੇ ਲਾਇਆ ਸੀ, ਹਾਂ ਮੈਂ ਮੰਨਦਾ ਉਹਨੇ ਮੇਰੇ ਤੇ ਇਲਜ਼ਾਮ ਲਾਇਆ ਸੀ, ਮੈਂ ਹੋਟਲ ਦੇ ਵਿੱਚ ਗਿਆ, ਉਹਦਾ ਨੰਬਰ ਦੀ ਮਿਸਟੇਕ ਸੀਗੀ, ਉਹਨਾਂ ਨੇ ਲਾਉਣਾ ਤਾਂ ਕਿਸੇ ਹੋਰ ਬੰਦੇ ਨੂੰ ਸੀਗਾ, ਸਾਡਾ ਨਾਂ ਸੇਮ ਪੈਂਦਾ ਸੀਗਾ, ਉਹ ਅੱਖਰਾਂ ਦਾ ਫਰਕ ਸੀਗਾ। ਉਹ ਬੇਬੇ ਨੇ ਕਿਤੇ ਗੱਲ ਬਣਾ ਲਈ, ਕਹਿੰਦੇ ਕਿ ਨੂੰਹ ਆਏ ਆ।
ਨਾ ਤੂੰ ਫਿਰ ਕੀ, ਤੂੰ ਕੀ ਕਰਨ ਗਿਆ ਸੀ?
ਉਹ ਮੈਂ ਭਾਬੀ ਕਦੋਂ ਗਿਆ ਹੋਟਲ 'ਚ? ਮੈਂ ਕਿ ਨਹੀਂ ਗਿਆ ਸੀਗਾ, ਉਹਦਾ ਨੰਬਰ ਦੀ ਮਿਸਟੇਕ।
ਤੁਸੀਂ ਤਾਂ ਨਾ ਵੀ ਨਾ ਤੀਵੀਂ ਨਾ ਬੰਦਾ ਕਿਸੇ ਨੂੰ ਗੱਲਾਂ 'ਚ ਨਹੀਂ ਆਉਣ ਦਿੰਦੇ ਹੈਗੇਗੇ।
ਆ ਮੂੰਹ ਦੇਖ, ਮੈਨੂੰ ਲੱਗਦਾ ਕੰਮਕਾਰ ਹੀ ਤਾਂ ਇੱਥੋਂ ਕਰਾਉਂਦੀ ਆ, ਬਾਹਰ ਵੀ ਇੱਥੇ ਵੀ। ਐਡਾ ਕੁ ਬੂਚੜੀ ਵਰਗਾ ਮੂੰਹ ਨਿਕਲਿਆ ਪਿਆ।
ਝਾੜੂ ਪੋਚੇ ਲਾਉਂਦਾ ਹੋਣਾ।
ਉਹ ਨਹੀਂ ਬਾਈ ਯਾਰ, ਕੰਮ ਤਾਂ
ਆਹ ਦੇਖ ਲੈ, ਇੱਕ ਤੇਰੇ ਵਾਲਾ ਭਰਾ ਗਾ, ਪੱਕੀਆਂ ਪਕਾਈਆਂ ਮਿਲਦੀਆਂ, ਮੰਦਾ ਬੋਲਦਾ, ਚੰਗਾ ਖਾਂਦਾ, ਇਹਨੂੰ ਭੋਰਾ ਉਹ ਨਹੀਂ ਹੁੰਦਾ ਵੀ ਮੇਰੀ ਜਨਾਨੀ ਮੇਰਾ ਕਿੰਨਾ ਕਰ। ਉੱਧਰ ਦੇਖ ਲੈ।
ਭਾਬੀ, ਤੁਹਾਡੇ ਫਿਰ ਵਿਆਹ ਨੂੰ ਵੀ ਬਹੁਤ ਟਾਈਮ ਹੋ ਗਿਆ ਹੋਣਾ ਤੁਹਾਡੇ ਹੁਣ।
ਦੇਖ, ਸਿੱਖ ਲੈ ਮਾੜਾ ਮੋਟਾ ਕੁਛ।
ਬਾਈ ਬਾਈ, ਫਿਰ ਤੁਹਾਡੇ ਵਿਆਹ ਨੂੰ ਵੀ ਯਾਰ ਬਹੁਤ ਟਾਈਮ ਹੋ ਗਿਆ ਹੋਣਾ।
ਵਿਆਹ ਨੂੰ ਟਾਈਮ ਹੋ ਗਿਆ, ਜਿਵੇਂ ਤੂੰ ਪਾਣੀ ਭਰਦਾ ਫਿਰਦਾ ਨਾ ਤੀਵੀਂ ਦਾ, ਕਦੇ ਨਹੀਂ ਇਹ ਤਾਂ ਮੈਨੂੰ ਕਹਿੰਦਾ ਵੀ ਰਾਤ ਤੇਰਾ ਕੁਛ ਦੁਖਦਾਗਾ ਵੀ ਬਹਿ ਜਾ ਭਾਈ।
ਤੁਹਾਡੇ ਤਾਂ ਹਲੇ ਔਲਾਦ ਵੀ ਨਹੀਂ, ਸਾਡੇ ਤਾਂ ਔਲਾਦ ਵੀ ਆ। ਹਲੇ ਇੰਨਾ ਤੰਗ ਕਰਦੀ ਆ, ਸਿਲੰਡਰਾਂ ਵਾਲੇ ਉਹਦੇ ਤੇ ਝੂਟੇ ਲਈ ਜਾਂਦੀ ਆ।
ਚਲੋ ਉਹ ਤਾਂ ਠੀਕ ਆ ਬਾਈ, ਉਹ ਤਾਂ ਮੈਨੂੰ ਗੱਲ ਪਤਾ ਆ ਗਈ। ਮੈਂ ਗੱਲ ਐਂ ਕਰਦਾਗਾ, ਹੁਣ ਤੂੰ ਬਾਪੂ ਦਾ ਹਿਸਾਬ ਲਾ ਲਾ। ਹੁਣ ਇਹ ਰੀਤ ਇੱਕ ਦਿਨ ਗੱਲ ਕਰੀ ਜਾਂਦੀ ਸੀਗੀ, ਬਾਪੂ ਬਾਹਰ 'ਚ ਖੜਾ ਸੀਗਾ ਉੱਥੇ, ਉਹ ਗੱਲ ਤਾਂ ਕਿਸੇ ਕੁੜੀ ਨਾਲ ਕਰੀ ਜਾਂਦੀ ਸੀਗੀ, ਉਹ ਗੱਲ ਕਰਦੀ ਸੀਗੀ ਟੂਰ ਬਾਰੇ ਵੀ ਆਪਾਂ ਘੁੰਮ ਫਿਰ ਕੇ ਆਵਾਂਗੇ। ਉਹਨੇ ਐਂ ਕਹਿਤਾ ਆਪਦੀ ਸਹੇਲੀ ਨੂੰ ਵੀ ਕੋਈ ਟੈਨਸ਼ਨ ਨਾ ਲੈ, ਮੈਂ ਤਾਂ ਹਰ ਹੀਲੇ ਆਉਂਗੀ। ਬਾਪੂ ਮੈਨੂੰ ਕਹਿੰਦਾ ਕਿ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਆ, ਭੱਜੂਗੀ ਇੱਥੋਂ ਇਹ। ਦੱਸ ਹੁਣ ਮੈਂ ਕੀ ਸਮਝਾਂ ਇਹਨੂੰ?
ਫਿਰ ਤੂੰ ਬਈ ਤੀਵੀਂ ਦੀ ਆਪਦੀ ਗੌਰ ਕਰ, ਘੱਟ ਫੋਨ ਸੁਣਨ ਦੇ ਦਿਆ ਕਰ।
ਮੈਨੂੰ ਤਾਂ ਤੇਰੇ ਲੱਛਣ ਜੀ ਵਿਗੜੇ ਲੱਗਦੇ ਆ ਓਏ, ਹੈਂ?
ਆਹ ਦੇਖ ਲੈ, ਅਸੀਂ ਰਹਿੰਦੇ ਆ ਸ਼ਹਿਰ 'ਚ ਵੀ ਰਹਿੰਦੇ ਆ, ਕੰਮ ਤੋਂ ਵਿਹਲ ਨਹੀਂ ਮਿਲਦੀ ਹੈਗੀ ਗੀ ਹੈ।
ਤੂੰ ਤਾਂ ਬੋਲੀ
ਉਮੀ ਅੱਜ ਮੈਂ ਸੀਗੀ ਘਰੇ, ਉਮੀ ਉੱਠ ਕੇ ਆ ਗਈ ਤੇ ਆਹ ਦੇਖ ਲੈ, ਘਰੇ ਰਹਿੰਦੇ ਦੇ ਵੀ ਪਿੰਡ 'ਚ ਰਹਿ ਕੇ ਵੀ ਪਾਟੀਆਂ ਝੀਟੀਆਂ ਬੈਠਾ।
ਹੁਣ ਤੂੰ ਭਾਬੀ ਐ ਹਿਸਾਬ ਲਾ ਲਾ, ਤੁਹਾਡੇ ਕੋਲ ਉਹ ਬੇਬੇ ਆ ਗਈ, ਸਾਨੂੰ ਦੱਸ ਕੇ ਤੱਕ ਨਹੀਂ ਗਈ, ਬਾਅਦ ਚ ਫੋਨ ਲਾ ਕੇ ਉਲਟਾ ਇਹਨੂੰ ਡਾਟਣ ਲੱਗ ਗਈ ਰੀਤ ਨੂੰ।
ਲੈ ਹਾਏ, ਹਜੇ ਵੀ ਤੀਵੀਂ ਦੀ ਵਕਾਲਤ ਕਰਦਾ ਹੈ ਤਾਂ।
ਉਹ ਕਹਿੰਦਾ ਹੀ ਹੁੰਦਾ ਸਿਆਣਾ ਬੰਦਾ ਕਾਕਾ, ਕਹਿੰਦਾ ਹੁੰਦਾ, ਸੁਣ ਲਈਦੀ ਹੁੰਦੀ ਆ।
ਬਾਈ ਬਾਈ ਮੇਰੀ ਗੱਲ ਸੁਣ,
ਸਿਆਣੇ ਦਾ ਕਹੇ ਤਾਂ ਔਲੇ ਦਾ ਖਾਦਾ ਬਾਅਦ ਚ ਸਵਾਦ ਆਉਂਦਾ ਹੁੰਦਾ।
ਉਹ ਤਾਂ ਬਾਈ ਤੇਰੀ ਗੱਲ ਮੈਂ ਮੰਨਦਾ, ਮੈਂ ਬੇਬੇ ਨੂੰ ਮਾੜਾ ਨਹੀਂ ਕਹਿੰਦਾ ਹੈਗਾ, ਪਰ ਬੇਬੇ ਦੇ ਨਾ ਆ ਜਿਹੜੀ ਗੱਲ ਆ ਗਈ, ਗੱਲ ਬਣਾ ਕੇ ਕਰਨ ਵਾਲੀ।
ਹਾਂ, ਉਹ ਦੇਖ ਲੈ ਕਿਵੇਂ ਤੀਵੀਂ ਦੀ ਵਕਾਲਤ ਕਰਦਾ ਗਾ, ਬੋਲਣ ਦਿੰਦਾ ਗਾ। ਤੂੰ ਮੇਰੀ ਜਮਾ ਨਹੀਂ ਮੰਨਦਾ ਹੁੰਦਾ ਗਾ।
ਹਾਂ ਹਾਂ, ਇਹ ਤਾਂ ਗੱਲ ਸਹੀ ਆ, ਬੇਬੇ ਸਹੀ ਕਹਿੰਦੀ ਆ। ਤੂੰ ਤੀਵੀਂ ਦੇ ਮਗਰ ਲੱਗ ਗਿਆ, ਠੀਕ ਆ ਨਾ? ਤੀਵੀਂ ਦੇ ਇਰਦ ਗਿਰਦ ਘੁੰਮਦਾ ਰਹਿਣਾ।
ਉਹ ਨਹੀਂ ਲੱਗਿਆ ਬਾਈ,
ਹਾਂ,
ਮੇਰੀ ਗੱਲ ਸੁਣ ਨਾ, ਤੇਰੀ ਜਨਾਨੀ ਇੰਨੇ ਘੋੜੇ ਵੇਚ ਕੇ ਸੌਂਦੀ ਆ ਵੀ ਘਰੇ ਕੋਈ ਆ ਕਰ ਵੀ ਜਾਵੇ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੋਈ ਆਇਆ ਗਿਆ ਕਿ
ਮੈਂ ਨਹੀਂ ਮਗਰ ਲੱਗਿਆ।
ਦੱਸਤਾ ਬੇਬੇ ਨੇ ਸਾਰਾ, ਹੱਗਿਆ ਮੂਤਿਆ ਵੀ ਧੂਣ ਤੱਕ ਜਾਣਾ ਤੂੰ।
ਨਹੀਂ।
ਤੂੰ ਮੇਰੀ ਗੱਲ ਸੁਣ ਬਾਈ, ਸਾਡੇ ਇੰਨੇ ਮਹੀਨੇ ਹੋ ਗਏ ਵਿਆਹ ਨੂੰ, ਪਹਿਲਾਂ ਲਾਂਭਾ ਆਇਆ ਕਦੇ? ਹੁਣ ਇੱਕੇ ਲੱਤ ਕਿਉਂ ਆ ਗਿਆ?
ਬਈ ਮੇਰੀ ਗੱਲ ਸੁਣ ਲਓ ਸਿੱਧੀ ਜੀ, ਅਸੀਂ ਤਾਂ ਕੋਰੀ ਕਰਾਰੀ ਜੀ ਗੱਲ ਕਹਿੰਦੇ ਆ, ਠੀਕ ਆ ਨਾ? ਤੁਹਾਨੂੰ ਤਾਂ ਨਾ ਖੁੱਡ ਵੀ ਨਹੀਂ ਆਉਣੀ ਹੈਗੀ ਗੀ ਜੇ ਆਪਦੀ ਆਈ ਤੇ ਆ ਗਈ ਮਾਂ।
ਜਦ ਦੇਖੀ ਸੱਚੀ ਚੜਿਆ ਵਾ ਉਹਨੂੰ ਬੁਖਾਰ ਬਖੂਰ, ਬਿਮਾਰ ਆ ਉਹ। ਦੇਖੀ ਮਾੜਾ ਜਿਹਾ ਉੱਥੇ ਹੀ ਲੈ ਜਾ ਚਾਹ ਨਾਲੇ ਮਾੜਾ ਜਿਹਾ ਦੇ ਦੀ ਬੇਸ਼ਰਮੀ।
ਕੀ ਦੇਖਾਂ ਪਖੰਡ ਹੋਵੇ।
ਆ ਵੀ ਤੇਰੇ ਬੰਦੇ ਨੇ ਬਣਾ ਕੇ ਪਿਆਈ ਆ, ਨਾ ਇਹਦੇ ਚ ਖੰਡ ਆ, ਨਾ ਲੈਣਾ ਨਾ ਦੇਣਾ।
ਦੇਖ ਬਾਈ ਸਣੀ, ਚੱਲ ਭਾਬੀ ਦਾ ਸੁਭਾਅ ਨਾ ਬੋਲਣ ਦਾ ਮੈਂ ਸਮਝਦਾ, ਤੂੰ ਤਾਂ ਮੇਰੀ ਗੱਲ ਨੂੰ ਸਮਝ ਲਾ। ਬੇਬੇ ਦਾ ਬੋਲਣ ਤੈਨੂੰ ਪਤਾ ਹੈਗਾ, ਬੇਬੇ ਦਾ ਬੋਲਣ ਦਾ ਬੜਾ ਮਤਾ, ਸਾਰਾ ਦਿਨ ਰੀਤ ਨੂੰ ਬੋਲਦੀ ਰਹਿੰਦੀ ਹੈ।
ਉਹ ਅੱਛਾ, ਹੁਣ ਮੈਂ ਮਾਂ ਦੇ ਮਗਰ ਪੈ ਜਾ ਜੇ ਤੂੰ ਕਹਿਤਾ ਤੇਰੀ ਜਨਾਨੀ ਪਿੱਛੇ ਹੈ?
ਬਾਈ ਮੈਂ ਇਹ ਨਹੀਂ ਕਹਿੰਦਾ ਮਗਰ ਪੈ, ਤੂੰ ਗੱਲ ਨੂੰ ਪਹਿਲਾਂ ਸਮਝ। ਬੇਬੇ ਨਾ ਜਾਣ ਜਾਣ ਕੇ ਕਰਦੀ ਹੈਗੀ, ਇਲਜ਼ਾਮ ਲਾਉਂਦੀ ਹੈ ਜਾਣ ਜਾਣ। ਇਹਨੂੰ ਕਿਸੇ ਗਵਾਂਢਣ ਨੇ ਆ ਕੇ ਹੁਣ,
ਕਿੰਨਾ ਟਾਈਮ ਹੋਇਆ ਤੇਰੇ ਵਿਆਹ ਨੂੰ?
ਉਹ ਵੀ ਤੁਹਾਨੂੰ ਪਤਾ ਹੀ ਆ ਬਾਈ, 4 ਮਹੀਨੇ ਹੋਇਆ ਜੇ।
ਹਾਂ, ਤੇ ਫੇਰ ਸਾਡੇ ਵਿਆਹ ਨੂੰ 5 ਸਾਲ ਹੋ ਗਏ, ਕੰਮੋਂ ਦੇ ਮਗਰ ਤਾਂ ਕਦੇ ਉਹ ਪਈ ਨਹੀਂ।
ਉਹ ਤਾਂ ਸੁੱਤੀ ਘੂਕ ਪਈ ਹੈਗੀ, ਉਹਨੂੰ ਨੀ ਸੁਰਤ ਹੈਗੀ, ਜਿਵੇਂ ਨੀਂਦ ਵਾਲੀਆਂ ਗੋਲੀਆਂ ਖਾਧੀਆਂ ਹੁੰਦੀਆਂ ਨੇ ਉਹਨੇ ਤਾਂ।
ਦੇਖ ਬਾਈ ਮੇਰੀ ਗੱਲ ਸੁਣ ਸਣੀ, ਤੂੰ ਮੇਰੀ ਗੱਲ
ਆਹ ਵੱਧ ਖਾਂਦੀ ਹੋ ਤਲਿਆ ਫਲਿਆ ਜਾ, ਇਹ ਬਰਗਰ ਬੁਰਗਰ ਮੰਗਾ ਮੰਗਾ ਖਾਂਦਾ ਆ, ਪੀਜ਼ਾ ਪੂਜਾ ਜਾਂ ਮੈਂ ਸੁਣਿਆ, ਰੋਟੀ ਤਾਂ ਲਾਉਂਦੀ ਨਹੀਂ।
ਦੇਖੀ ਦੇਖੀ ਕਿਵੇਂ ਖਲਾਰਾ ਦੇਖ ਲੈ ਕਿਵੇਂ ਆ, ਲੱਗਦਾ ਵੀ ਇੱਥੇ ਬੰਦੇ ਰਹਿੰਦੇ ਹੈਗੇ।
ਆਥਣੇ ਤੜਕੇ ਆਥਣੇ ਇਹਨਾਂ ਦੇ ਆਹੀ ਚੱਲਦਾ।
ਆਪਣੀ ਗਵਾਂਢਣ ਹੈ ਆਹ ਗਿੱਲੋ ਆ ਗਈ, ਇਹਨੇ ਉਂਗਲਾਂ ਲਾਤੀਆਂ ਆ ਕੇ, ਕਹਿੰਦੀ ਮੇਰੇ ਕੋਲ ਇੱਕ ਰਿਸ਼ਤਾ ਹੈਗਾ, ਚਾਹੇ ਮੁੰਡਾ ਸਰਕਾਰੀ ਨੌਕਰੀ ਲੱਗਾ ਹੋਵੇ, ਠੀਕ ਆ, ਭਾਵੇਂ ਛੱਡਿਆ ਮਤਲਬ ਵਿਆਹ ਨੂੰ ਭਾਵੇਂ 4-5 ਮਹੀਨੇ ਹੋਏ ਹੋਣ, ਬੇਬੇ ਉਹਦੀ ਉਂਗਲਾਂ ਤੇ ਚੜੀ ਹੋਈ ਹੈਗੀ। ਇਹਨੂੰ ਐ ਮੈਂ ਤਾਂ ਤਲਾਕ ਕਰਾ ਦਾਂ ਤੇ ਉਹਦੇ ਨਾਲ ਦਾ ਵਿਆਹ ਕਰਵਾ ਦਾਂ।
ਤੇ ਸਹੀ ਤਾਂ ਕਹਿੰਦੀ ਆ ਫਿਰ ਬੇਬੇ, ਕੰਮਕਾਰ ਵਾਲੀ ਲਿਆ ਫਿਰ।
ਕੰਮ ਬਾਈ ਯਾਰ ਕਰਦੀ ਐ, ਸਭ ਕੁਝ ਕਰਦੀ ਹੈਗੀ।
ਓ ਯਾਰ ਉਹ ਭਰਾਵਾ ਦਿਸੀ ਜਾਂਦਾ ਆਏ ਗਿਆ।
ਇਹਦਾ ਮੂੰਹ ਦੇਖਣਾ ਸੀ ਤੂੰ। ਜੇ ਸਾਨੂੰ ਐ ਪਤਾ ਹੁੰਦਾ ਨਾ ਵੀ ਬੇਬੇ ਨਾਲ ਆਹ ਹਾਲ ਹੋਣਾਗਾ, ਸੱਚੀ ਅਸੀਂ ਕਦੇ ਵੀ ਨਾ ਜਾਂਦੇ। ਅਸੀਂ ਤਾਂ ਚੱਲ ਸੋਚ ਲਿਆ ਵੀ ਕੰਮ ਕਾਰ ਕਰਾਂਗੇ, ਚਾਰ ਪੈਸੇ ਵੱਧ ਬਣਨਗੇ, ਤੁਹਾਡਾ ਵੀ ਪਿੱਛੇ ਕੁਝ ਬਣ ਜੂ, ਪਰ ਤੁਸੀਂ ਹੈ ਨਹੀਂ ਕਿਸੇ ਚੱਜ ਲਾਇਕ ਦੇ।
ਆਏ ਗਏ ਨੂੰ ਚਾਹ ਪਾਣੀ ਤਾਂ ਆਪ ਹੀ ਫੜਾਉਣ ਦਾ ਹੱਕ ਹੈ, 10 ਮਿੰਟਾਂ ਦਾ ਕੰਮ ਨਹੀਂ ਹੁੰਦਾ।
ਸਾਰਾ ਕੁਝ ਛੱਡ ਕੇ ਤੁਰ ਗਏ ਤੁਹਾਡੇ ਵਾਸਤੇ ਅਸੀਂ ਆਪ, ਅਸੀਂ ਕਿਰਾਏ ਤੇ ਬੈਠੇ ਆ ਉੱਥੇ।
ਉਹ ਤਾਂ ਫਿਰ ਤੈਨੂੰ ਪਤਾ ਹੁਣ ਭਾਬੀ ਬਾਈ ਦਾ ਕੰਮ ਹੀ ਇਹੋ ਜਿਹਾ ਹੈਗਾ ਉਧਰ ਡੀਲਿੰਗ ਦਾ, ਉਧਰ ਬਾਈ ਨੂੰ ਨੇੜੇ ਪੈਂਦਾ ਹੈਗਾ, ਨਾਲੇ ਉਹ 'ਚ ਸੋਨੂੰ ਵੀ ਫਾਇਦਾ, ਨਾਲੇ ਇੱਥੇ ਬਾਈ ਹੁਣ ਡੇਲੀ ਡੇਲੀ ਕਿਵੇਂ ਰਹਿੰਦੇ ਆਪਾਂ, ਨਾਲੇ ਵੰਡ ਇੱਕ ਦੀ ਆ ਬਾਈ ਹੁਣ।
ਅੱਛਾ ਠੀਕ ਹੈ, ਤਾਂ ਹੀ ਮੈਨੂੰ ਲੱਗਦਾ ਉਹਨੂੰ ਕੱਢਤਾ ਹਨਾ ਇੱਥੋਂ ਵੀ ਸਾਂਭੀ ਨਹੀਂ ਜਾਂਦੀ।
ਉਹ ਬਾਈ ਨਹੀਂ,
ਤੁਸੀਂ ਤੀਵੀਂ ਬੰਦਾ ਇੱਥੇ ਖੁੱਲ ਕੇ ਪਾਵੋ।
ਉਹ ਬਾਈ ਨਹੀਂ ਕੱਢਿਆ ਬੇਬੇ ਨੂੰ ਕਿਸੇ ਨੇ ਯਾਰ, ਤੂੰ ਗੱਲ ਤੇ ਯਕੀਨ ਨਹੀਂ ਕਰਦਾ ਹੈਗਾ। ਹੁਣ ਜੇ ਤਾਂ ਬਾਪੂ ਹੁੰਦਾ ਤੈਨੂੰ ਬਾਪੂ ਸਾਰੀ ਸੱਚਾਈ ਦੱਸ ਦਿੰਦਾ।
ਮੈਨੂੰ ਤਾਂ ਪਹਿਲੇ ਹੀ ਪਤਾ ਸੀ, ਪਹਿਲੇ ਹੀ ਪਤਾ ਸੀ ਵੀ ਨਾ ਜਾ, ਇਹਨੇ ਕਿਹੜਾ ਸੁਣਨੀ ਹੈਗੀ, ਇਹ ਪੈਰਾਂ ਤੇ ਪਾਣੀ ਪੈਣ ਦਿੰਦਾ।
ਚੱਲ ਗਏ ਆਪਾਂ, ਜਿਵੇਂ ਹੋਇਆ ਆਪਾਂ ਤਾਂ ਉਵੇਂ ਹੀ ਕਰ ਲਾਂਗੇ ਹੁਣ। ਸਾਡੇ ਯਾਰ ਚਾਹ ਜੀ ਵੀ।
ਇੱਕ ਵਾਰ ਬਾਈ ਮੇਰੀ ਗੱਲ ਸੁਣ, ਜੇ ਤੈਨੂੰ ਇੰਨਾ ਲੱਗਦਾ ਨਾ, ਇੱਕ ਵਾਰ ਰੀਤ ਅੰਦਰ ਬੈਠੀ ਆ, ਤੁਸੀਂ ਦੋਨੇ ਜਾਣੇ ਜਾ ਕੇ ਉਹਦੇ ਨਾਲ ਗੱਲਬਾਤ ਕਰ ਲਓ। ਜੇ ਤੁਹਾਨੂੰ
ਯਾਰ ਮੈਂ ਤੇਰੀ ਜਨਾਨੀ ਨਾਲ ਕੀ ਗੱਲ ਕਰਾਂ, ਕੰਮੋਂ ਗੱਲ ਕਰ ਲਾ ਉਹਦੇ ਨਾਲ।
ਉਹ ਨਾਲੇ ਇਹਨਾਂ ਨਾਲ ਮਿਲ ਲੇਗਾ ਬਾਈ ਯਾਰ ਤੂੰ ਤਾਂ।
ਮੈਂ ਨਹੀਂ ਮਿਲਣਾ ਯਾਰ, ਮੈਂ ਮਿਲੇ ਹੀ ਚੰਗਾ, ਜਿਹੜੀ ਮੇਰੀ ਮਾਂ ਨੂੰ ਨਹੀਂ ਸਮਝਦੀ। ਠੀਕ ਹੈ, ਜਾ ਘਰ ਜਾ ਕੇ ਕੰਮੋਂ ਗੱਲ।
ਮੈਂ ਕਰਦੀ ਆ ਗੱਲ ਜਾ ਕੇ, ਆ ਕੇ ਦੇਖ।
ਤੁਸੀਂ ਕਰੋ ਭਾਬੀ ਜਾ ਕੇ ਗੱਲ, ਕੋਈ ਨਾ।
ਸੁਧਰ ਜਾ ਤੂੰ, ਠੀਕ ਆ?
ਚੱਲ ਬਾਈ ਕੋਈ
ਮਾਂ ਪਿਓ ਤੋਂ ਵੱਡਾ ਦਰਜਾ ਕਿਸੇ ਦਾ ਨਹੀਂ ਹੁੰਦਾ।
ਨਾ ਬਾਈ, ਜੇ ਤੈਨੂੰ ਸੱਚਾਈ ਪਤਾ ਲੱਗੀ ਨਾ, ਤੂੰ ਮੈਨੂੰ ਖੁਦ ਹੀ ਕਹੇਂਗਾ ਵੀ ਹਾਂ ਲੱਕੀ ਤੂੰ ਆਪਦੀ ਥਾਂ ਤੇ ਸਹੀ ਸੀਗਾ।
ਉਹ ਬਸ ਬਸ ਮੈਨੂੰ ਪਤਾ ਹੀ ਆ।
ਮੇਰੀ ਗੱਲ ਸੁਣ ਬਾਈ, ਹੁਣ ਐ ਸਮਝ ਲੈ ਤੂੰ, ਹੁਣ ਕੱਲ ਨੂੰ ਕੰਮੋ ਭਾਬੀ ਤੈਨੂੰ ਕੁਛ ਕਹੇ ਹਨਾ, ਜੇ ਕੋਈ ਹੋਰ ਬੁੜੀ ਤੇ ਗਲਤ ਇਲਜ਼ਾਮ ਲਾਵੇ, ਤੂੰ ਜਰ ਲੇਗਾ?
ਹਾਂ ਸੁਣਾ।
ਮੈਨੂੰ ਗੱਲ ਦੱਸ ਦੇ ਇੱਕ ਵਾਰ। ਤੈਨੂੰ ਪਤਾ ਨਾ ਵੀ ਭਾਬੀ ਕਿਹੋ ਜੀ ਆ ਤੈਨੂੰ ਤਾਂ।
ਐ ਯਾਰ, ਐ ਇਲਜ਼ਾਮ ਕਿਵੇਂ ਲੱਗ ਜਾਣਗੇ ਯਾਰ? ਮੈਂ ਬਈ ਗੱਡੀ 'ਚ ਬੈਠਾ, ਕੰਮੋਂ ਨੂੰ ਗੱਲ ਕਰਕੇ ਉੱਥੇ ਭੇਜ ਦੀ ਬਸ।
ਉਹ ਬਾਈ ਗੱਲ ਤਾਂ ਸੁਣ ਲੈ ਯਾਰ, ਮੈਂ ਕਿਹੜਾ ਗੱਲ ਸੁਣਨੀ ਆ।
ਸੌਰੀ ਦੀਦੀ, ਮੈਂ ਨਾ ਸੌਂ ਗਈ ਸੀਗੀ, ਬਸ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਤੁਸੀਂ ਕਦੋਂ ਆਏ ਹੋ। ਵੈਸੇ ਮੈਂ ਚਾਹ ਬਣਾ ਕੇ ਰੱਖਤੀ ਸੀ।
ਅੱਛਾ, ਆਹ ਤਾਂ ਵਧੀਆ ਗੱਲ ਆ ਵੀ ਚਾਹ ਬਣਾ ਕੇ ਰੱਖਦੀ ਸੀ। ਅਗਲਾ ਆਏ ਗਿਆ ਨੂੰ ਪਹਿਲਾਂ ਪਾਣੀ ਦਿੰਦਾ, ਫੇਰ ਕਿਤੇ 10 ਮਿੰਟ ਠਹਿਰ ਕੇ ਚਾਹ ਬਣਾਉਂਦਾਗਾ। ਤੂੰ ਤਾਂ ਪਹਿਲਾਂ ਹੀ ਬੇਹੀ ਕਰਤੀ। ਮੇਰੀ ਗੱਲ ਸੁਣ ਲੈ ਰੀਤ, ਠੀਕ ਆ ਨਾ? ਜੇ ਤਾਂ ਸਾਡੇ ਆਏ ਤੋਂ ਇਹੋ ਜਿਹਾ ਕੁਝ ਕਰਨਾ, ਅਸੀਂ ਤਾਂ ਕੀ ਐਸਾ ਨਾ ਆਵਾਂਗੇ ਭਾਈ, ਗੱਲ ਤਾਂ ਆਉਣਾ ਪੈਂਦਾ ਸਾਨੂੰ, ਸਾਡਾ ਘਰ ਬਾਰ ਆ, ਠੀਕ ਹੈ ਨਾ?
ਤੁਹਾਡਾ ਘਰ ਆ ਦੀਦੀ, ਦਿਨੇ ਆਓ ਰਾਤ ਆਓ, ਮੈਂ ਕਦੋਂ ਕੁਛ ਕਹਿਨੀ ਆ? ਉਹ ਤਾਂ ਮੈਂ ਥੋੜਾ ਜਿਹਾ ਬਿਮਾਰ ਸੀਗੀ ਤਾਂ ਪੈ ਗਈ, ਹੋਰ ਕੋਈ ਗੱਲ ਨਹੀਂ।
ਨਾ ਪਰ ਮੰਮੀ ਨਾਲ ਤੁਸੀਂ ਚੰਗੀ ਨਹੀਂ ਕੀਤੀ ਹੈਗੀ ਗੀ।
ਹਾਂ ਹਾਂ ਸੱਚ, ਬੇਬੇ ਪਹੁੰਚ ਗਈ ਤੁਹਾਡੇ ਕੋਲੇ?
ਸਾਬਾਸ਼ ਏ ਤੇਰੇ, ਬੇਬੇ ਪਹੁੰਚ ਗਈ ਤੁਹਾਡੇ ਕੋਲ।
ਜੇ ਰਾਹ ਤੇ ਰੋਲ ਖੋਲ ਜਾਂਦੀ, ਦਿਮਾਗ ਤੇ ਲੋੜ ਪੈ ਜਾਂਦਾ ਉਹਦਾ, ਕਿਤੇ ਹੋਰ ਪਾਸੇ ਮੂੰਹ ਚੱਕ ਕੇ ਤੁਰ ਜਾਂਦੀ, ਉਹ ਕੀ ਬਣਦਾ, ਕੌਣ ਜ਼ਿੰਮੇਵਾਰ ਸੀਗਾ?
ਦੀਦੀ, ਬੇਬੇ ਸਾਨੂੰ ਨਾ ਦੱਸ ਕੇ ਹੀ ਨਹੀਂ ਗਏ ਹੈਗੇ। ਸਾਨੂੰ ਤਾਂ ਐਂ ਸੀ ਵੀ ਚਲੋ ਪੈਨਸ਼ਨ ਲੈਣ ਗਏ ਹੋਣੇ।
ਨਾ ਤੁਹਾਡਾ ਫੋਨ ਕਰਨ ਦਾ ਹੱਕ ਨਹੀਂਗਾ ਫਿਰ ਵੀ ਕਿੱਥੇ ਹੈਗੀ ਕਿੱਥੇ ਨਹੀਂ, ਸਾਨੂੰ ਫੋਨ ਕਰਨਾ ਦਾ ਤੁਹਾਡਾ ਹੱਕ ਨਹੀਂ ਸੀ ਬਣਦਾ?
ਫੋਨ ਸਾਨੂੰ ਐਂ ਸੀ ਦੀਦੀ ਵੀ ਚਲੋ ਜਾਂ ਗਵਾਂਢੀਆਂ ਦੇ ਹੋਣੀ ਜਾਂ ਬੇਬੇ ਪੈਨਸ਼ਨ ਲੈਣ ਗਈ ਹੋਣੀ।
ਅੱਛਾ, ਹੱਕ ਹੈ ਨਹੀਂ, ਜੇ ਕੋਈ ਗੱਲਬਾਤ ਉਨੀ ਇੱਕੀ ਹੋ ਜਾਂਦੀ ਜ਼ਿੰਮੇਵਾਰੀ ਚੱਕ ਲੈਂਦੀ ਤੂੰ।
ਨਹੀਂ, ਉਹ ਤਾਂ ਚਲੋ ਮੰਨਦੇ ਅਸੀਂ ਵੀ ਸਾਡੀ ਗਲਤੀ ਹੈ, ਫੋਨ ਨਹੀਂ ਕੀਤਾ, ਪਰ ਬੇਬੇ ਨੇ ਉੱਥੇ ਪਹੁੰਚ ਕੇ ਸਾਨੂੰ ਫੋਨ ਕੀਤਾ ਏ ਵੀ ਮੈਂ ਇੱਥੇ ਆ ਗਈ। ਸਾਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਬੇਬੇ ਜਾਊਗੀ ਤੁਹਾਡੇ ਕੋਲੇ।
ਗੱਲ ਸੁਣ ਲੈ ਰੀਤ, ਸਿੱਧੀ ਜੀ ਗੱਲ ਹੈਗੀ, ਠੀਕ ਆ? ਜੇ ਕੋਈ ਹੈਗੀ ਆ ਗੜਬੜ ਭਾਈ ਤੇਰੀ ਗੱਲਬਾਤ ਆ ਕਿਤੇ, ਠੀਕ ਆ ਨਾ, ਤੂੰ ਇੱਥੇ ਨਹੀਂ ਰਹਿਣਾ, ਤੂੰ ਮਾਤਾ ਨੂੰ ਤੰਗ ਨਾ ਕਰ, ਤੂੰ ਸਿੱਧਾ ਜਾ, ਅਸੀਂ ਤੈਨੂੰ ਦੋਨੇ ਹੱਥੀ ਤੋਰ ਦਾਂਗੇ।
ਦੀਦੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮੈਂ ਤਾਂ ਤੁਹਾਡੇ ਤੋਂ ਹੈਰਾਨ ਹੋਈ ਜਾਂਦੀ ਆ।
ਹੈਰਾਨ ਤਾਂ ਅਸੀਂ ਵੀ ਹੈਗੇ ਵੀ ਅਸੀਂ ਤੁਹਾਡੀ ਖਾਤਰ ਅਸੀਂ ਘਰ-ਬਾਰ ਛੱਡੀ ਬੈਠੇ ਹੈਗੇ, ਮਾਂ ਨਾਲ ਇਹੋ ਜਿਹਾ ਕੁਛ ਹੋਈ ਜਾਂਦਾਗਾ।
ਮੰਮੀ ਨੂੰ ਨਾ ਅਸੀਂ ਕਦੇ ਉੱਚਾ ਵੀ ਨਹੀਂ ਬੋਲੇ ਹੈਗੇ, ਬਸ ਜੇ ਮੈਂ ਕੋਈ ਕੰਮ ਕਰਦੀ ਆ
ਉਹ ਕਹਿੰਦੀ ਸਾਰਾ ਕੰਮ ਮੈਂ ਕਰਦੀ ਹੈਗੀ, ਤੂੰ ਮੰਜੇ ਤੇ ਬੈਠੀ ਕਰਨੀ ਆ। ਸਾਰਾ ਕੁਝ ਦੱਸਿਆ ਉਹਨੇ ਵੀ ਲੱਕੀ ਨੂੰ ਤੂੰ ਮਗਰ ਲਾਈ ਫਿਰਦੀ ਆ, ਝਾੜੂ ਪੋਚਾ ਸਭ ਕੁਝ ਲੱਕੀ ਕਰਦਾ।
ਹਾਏ ਵੇ ਰੱਬਾ, ਜੀ ਤੁਸੀਂ ਲੱਕੀ ਨੂੰ ਹੀ ਪੁੱਛ ਲਓ ਵੀ ਕਿੰਨਾ ਕੰਮ ਕਰਦੇ ਆ।
ਯਾਰ ਮੈਂ ਕੀ ਪੁੱਛਾਂ, ਮੈਂ ਤਾਂ ਅੱਖੀਂ ਦੇਖ ਲਿਆ। ਪਾਣੀ ਨਹੀਂ ਧਾਣੀ ਨਹੀਂ, ਆਪ ਮੌਜਾਂ ਨਾਲ ਘਰਾੜੇ ਮਾਰੀ ਜਾਂਦੀ ਆ, ਬੰਦਾ ਤੇਰਾ ਕੰਮ ਕਰਦਾ ਫਿਰਦਾਗਾ। ਹੁਣ ਅੱਖੀਂ ਵੀ ਦੇਖ ਲਿਆ ਤੇ ਕੰਮ ਤੇ ਨਹੀਂ ਜਾਂਦਾ ਉਹ, ਲੈਣਾ ਨਹੀਂ ਦੇਣਾ ਨਹੀਂ, ਚਾਚੇ ਕਹਿੰਦੇ ਵੀ ਦੱਸਿਆ।
ਚਲੋ ਚਲੋ, ਅੱਜ ਤਾਂ ਸੰਡੇ ਆ ਦੀਦੀ, ਕੰਮ ਤੇ ਡੇਲੀ ਜਾਂਦੇ ਨੇ।
ਸੰਡੇ ਆ, ਸਾਨੂੰ ਤਾਂ ਸੰਡੇ ਨੂੰ ਵੀ ਨੀ ਛੁੱਟੀ ਹੁੰਦੀ, ਮਸਾਂ ਆਈ ਆਉਨੇ ਆਗੇ ਛੁੱਟੀ ਲੈ ਕੇ। ਸਾਡਾ ਜੀ ਕਰਦਾ ਸੀ, ਸਾਡੇ ਤਾਂ ਪੈਰ ਜੁੱਤੀ ਵੀ ਨਹੀਂ ਪਾਈ ਹੈਗੀ ਗੀ। ਉਵੇਂ ਆ ਗਏ ਗੱਡੀ 'ਚ ਬਹਿ ਕੇ।
ਦੀਦੀ, ਤੁਹਾਨੂੰ ਹੁਣ ਮੈਂ ਕੀ ਸਮਝਾਵਾਂ? ਮੇਰੀ ਇੱਕ ਛੋਟੀ ਜਿਹੀ ਗਲਤੀ ਹੈ ਵੀ ਜਿਹੜਾ ਇੱਕ ਮੈਂ ਲੱਕੀ ਤੇ ਸ਼ੱਕ ਕੀਤਾ, ਬਸ ਬੇਬੇ ਨੇ ਉਹੀ ਗੱਲ ਦਾ ਰੱਟਾ ਲਾਇਆ ਹੋਇਆ ਵੀ ਤੇ ਮੇਰੇ ਮੁੰਡੇ ਦੀ ਬੇਇੱਜ਼ਤੀ ਕਰਤੀ, ਮੈਂ ਤੈਨੂੰ ਘਰੋਂ ਕੱਢ ਕੇ ਹਟਣਾ। ਤੁਸੀਂ ਤਾਂ ਇੱਕ ਔਰਤ ਹੋ ਨਾ, ਤੁਸੀਂ ਤਾਂ ਸਮਝ ਸਕਦੇ ਹੋ।
ਨਾ ਠੀਕ ਹੈ, ਮੈਂ ਸਮਝਦੀ, ਫਿਰ ਤੂੰ ਇਹ ਗੱਲਾਂ ਸਾਨੂੰ ਨਾ ਦੱਸੀਆਂ ਪਹਿਲਾਂ ਬਈ।
ਦੀਦੀ, ਮੈਨੂੰ ਐਂ ਸੀ,
ਘਰ 'ਚ ਤਾਂ ਇੰਨਾ ਇੰਨਾ ਕੁਛ ਹੋਈ ਜਾਂਦਾ, ਸਾਨੂੰ ਤਾਂ ਕੰਨੋਂ ਕੰਨ ਖਬਰ ਨਹੀਂ ਹੈਗੀ ਗੀ।
ਮੈਨੂੰ ਐਵੇਂ ਹੋ ਗਿਆ ਵੀ ਹੁਣ ਕੀ ਹੋਰ ਬੇਇੱਜ਼ਤੀ ਕਰਵਾਉਣੀ ਹੈ ਵੀ ਚਲੋ।
ਹਾਂ, ਐਵੇਂ ਹੋ ਗਿਆ, ਐਵੇਂ ਹੋ ਗਿਆ, ਐਵੇਂ ਹੋ ਗਿਆ, ਘਰ ਪਾੜ ਲੋ, ਠੀਕ ਆ ਨਾ, ਕੀ ਲੋੜ ਆ ਬੁੜੀ ਨੂੰ ਸਾਂਭਣ ਦੀ?
ਦੀਦੀ, ਬੇਬੇ ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਸੁਪਨੇ 'ਚ ਵੀ ਵੀ ਬੇਬੇ ਤੁਹਾਡੇ ਕੋਲ ਜਾਊਗੀ। ਇੰਨੀ ਸੇਵਾ ਕਰਦੇ ਆ, ਸਾਰਾ ਕੰਮ ਆਪ ਕਰਦੀ ਆ, ਫਿਰ ਵੀ ਪਤਾ ਨਹੀਂ ਕਿਉਂ।
ਜੇ ਤੂੰ ਉਹਦੀ ਸੇਵਾ ਕਰਦੀ ਹੁੰਦੀ, ਉਹ ਮੇਰੇ ਕੋਲ ਕਿਉਂ ਜਾਂਦੀ? ਮੈਂ ਤਾਂ ਆਪ ਕੰਮ ਤੇ ਹੁੰਨੀ ਹੈਗੀ।
ਤੁਹਾਨੂੰ ਦੱਸਿਆ ਤਾਂ ਹੈਗਾ ਦੀਦੀ, ਬਸ ਬੇਬੇ ਨੂੰ ਇਹੀ ਗੁੱਸਾ ਏ ਵੀ ਲੱਕੀ ਤੇ ਇਲਜ਼ਾਮ ਲਾਤਾ, ਹੋਰ ਕੋਈ ਗੱਲ ਨਹੀਂ ਹੈਗੀ ਦੂਜੀ।
ਭਾਈ ਸਾਡਾ ਤਾਂ ਹੱਕ ਆ ਸਮਝਾਉਣਾ, ਠੀਕ ਆ? ਡੁੱਲੇ ਵੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ, ਹਜੇ ਤਾਂ ਇਕੱਠ ਹੈਗਾ ਗਾ, ਚੱਲ ਅਸੀਂ ਵੀ ਬਾਹਰ ਕੰਮ ਕਰਦੇ ਫਿਰਦੇ ਆ, ਕੁਛ ਬਣ ਜੂਗਾ। ਜੇ ਮਾਤਾ ਨੇ ਕੁਛ ਉਲਟਾ ਸੁਲਟਾ ਕਦਮ ਚੱਕ ਲਿਆ ਨਾ, ਪੱਟੀ ਮੇਸ ਹੋ ਜੂਗੀ। ਵਕਤ ਰਹਿੰਦਾ ਸੰਭਾਲ ਲੋ।
ਕੋਈ ਨਾ ਦੀਦੀ, ਵੈਸੇ ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਕਿਤੇ ਗਲਤ ਆ, ਪਰ ਜੇ ਫਿਰ ਵੀ ਤੁਹਾਨੂੰ ਲੱਗਦਾ।
ਲੈ, ਚੋਰ ਕਦੋਂ ਕਹਿੰਦਾ ਹੁੰਦਾ ਵੀ ਮੈਂ ਚੋਰੀ ਕੀਤੀ ਹੈ, ਕਹਿੰਦਾ ਹੁੰਦਾ?
ਹੁਣ ਤੂੰ ਕਹੀ ਜਾਨੀ ਆ ਮੈਂ ਤਾਂ ਗਲਤ ਹੈ ਨਹੀਂ, ਮੈਂ ਤਾਂ ਗਲਤ ਹੈ ਨਹੀਂ। ਹੁਣ ਜੇ ਮਾਤਾ ਦੀਆਂ ਸੁਣਾਂਗੇ ਭਾਈ, ਉਹ ਤਾਂ ਫਿਰ ਦੋਨੇ ਧਿਰਾਂ ਨੂੰ ਬਿਠਾ ਕੇ ਪੁੱਛਣਾ ਪਊਗਾ।
ਹਾਂ ਦੀਦੀ, ਤੁਸੀਂ ਦੋਨਾਂ ਨੂੰ ਬੁਲਾ ਲਓ ਸਾਨੂੰ, ਅਸੀਂ ਆ ਜਾਂਗੇ ਤੁਹਾਡੇ ਕੋਲ, ਜਾਂ ਬੇਬੇ ਨੂੰ ਇੱਥੇ ਬੁਲਾ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਉੱਥੇ ਉਹ ਕਹੀ ਜਾਂਦੀ ਆ, ਮੈਂ ਤਾਂ ਇੱਥੇ ਆਪਦੇ ਘਰੇ ਰਾਣੀ ਸੀ, 10 ਘਰਾਂ 'ਚ ਜਾਂਦੀ ਸੀ, ਇੱਥੇ ਮੈਂ ਇੱਕ ਕਮਰੇ 'ਚ ਵੱਜੀ ਬੈਠੀ ਆ। ਔਖਾ ਪਤਾ ਕਿੰਨਾ ਹੋ ਜਾਂਦਾ ਗਾ।
ਔਖਾ ਤਾਂ ਹੁੰਦਾ ਏ, ਪਰ ਹੁਣ ਮੈਂ ਵੀ ਕੀ ਕਰਾਂ।
ਚੱਲ ਸੋਚ ਲਈ, ਲੱਕੀ ਨਾਲ ਰਾਇ ਕਰ ਲਈ, ਠੀਕ ਆ ਨਾ? ਲੈ ਆਏ ਉਹਨੂੰ ਜਾ ਕੇ, ਖੜਾ ਹੋਣਾ ਤੇਰਾ ਬਾਈ, ਅਸੀਂ ਹੋਰ ਵੀ ਬਥੇਰੇ ਕੰਮ ਕਾਰ ਕਰਨੇ ਆ, ਮੈਂ ਤਾਂ ਚੱਲੀ ਹੈਗੀ।
ਲੈ ਆਵਾਂ। ਤੁਸੀਂ ਇੱਥੇ ਜਾਣਾ ਕਿਉਂ, ਰਹਿ ਜਾਓ ਅੱਜ।
ਤੂੰ ਸੌਂ ਜਾ, ਤੇਰੀ ਨੀਂਦ ਨਹੀਂ ਪੂਰੀ ਹੋਈ ਹੋਣੀ।
ਦੀਦੀ, ਮੈਂ ਸੱਚੀ ਬਿਮਾਰ ਸੀਗੀ, ਮੇਰਾ ਸਿਰ ਬਹੁਤ ਦੁਖਦਾ ਏ, 2 ਦਿਨ ਹੋ ਗਏ, ਪਤਾ ਨਹੀਂ ਕੀ ਹੋਇਆ ਪਿਆ।
ਚੱਲ ਭਾਈ, ਮੈਂ ਤਾਂ ਜਾਨੀ ਆ, ਠੀਕ ਆ ਨਾ? ਗੱਡੀ ਕੱਢੀ ਖੜਾ ਹੋਊਗਾ, ਪੈਸੇ ਟਕਾ ਜਾਂ ਦੇਣਾ ਜਿਹਦਾ ਪਿੰਡ ਅਸੀਂ ਵੀ ਦੇ ਕੇ ਜਾਣਾਗਾ, ਅਸੀਂ ਵੀ ਕੁੜੀ ਨੂੰ ਛੱਡ ਕੇ।
ਫਿਰ ਰੋਟੀ ਤਾਂ ਖਾ ਕੇ ਜਾਇਓ, ਮੈਂ ਹੁਣ ਬਣਾ ਦੂੰਗੀ।
ਨਾ ਬਸ, ਹੁਣ ਤਾਂ ਰੋਟੀ ਨੀ, ਪਹਿਲਾਂ ਉੱਠ ਖੜਦੀ ਠੀਕ ਸੀ। ਮੈਂ ਤਾਂ ਭਾਈ ਤੇਰੇ ਕੰਨੀ ਗੱਲ ਪਾਤੀ, ਆਪਦਾ ਸੰਭਾਲ ਲਓ ਘਰ ਜੇ ਸੰਭਾਲਿਆ ਜਾਂਦਾ, ਠੀਕ ਆ ਨਾ?
ਦੀਦੀ, ਹੁਣ ਮੈਂ
ਤੈਨੂੰ ਪਤਾ ਗਾ ਮੈਂ ਤਾਂ ਕੋਰੀ ਕਰਾਰੀ ਜੀ ਗੱਲ ਮੂੰਹ ਤੇ ਕਰਦੀ ਹੁੰਨੀ ਆ, ਤੈਨੂੰ ਗੁੱਸਾ ਲੱਗੇ ਚਾਹੇ ਗਿਲਾ ਲੱਗੇ।
ਤੁਹਾਨੂੰ ਕੀ ਸਬੂਤ ਦੇਵਾਂ ਮੈਂ ਸਹੀ ਹਾਂ, ਮੇਰੀ ਕੋਈ ਗਲਤੀ ਨਹੀਂ। ਇੱਕ ਗਲਤੀ ਹੈ ਵੀ ਜਿਹੜੀ ਗਲਤੀ ਨੇ ਸਾਡੇ ਇੰਨਾ ਭੁਚਾਲ ਪਾਇਆ ਪਿਆ ਕਿ ਮੈਂ ਛੋਟਾ ਜਿਹਾ ਡਾਊਟ ਕੀਤਾ।
ਚੱਲ ਮੈਂ ਜਾਨੀ ਆ, ਚੰਗਾ।
ਚਲੋ ਚੰਗਾ, ਚਲੋ ਮੈਂ ਤੁਹਾਨੂੰ ਗੇਟ ਤੱਕ ਛੱਡ ਦਿੰਦੀ ਹਾਂ।